ਇੱਕ ਘੋੜੀ ਤੋਂ ਅੱਜ ਆਪਣੇ ਘਰੇ ਅੱਠ ਘੋੜੀਆਂ ਖੜੀਆਂ ਨੇ।
ਅੱਛਾ, ਆਹ ਘੋੜੀ ਪਹਿਲੀ ਆਈ ਸੀ ਆਪਣੇ ਘਰੇ?
ਹਾਂ, ਇਹ ਘੋੜੀ ਆਪਣੇ ਘਰੇ ਪਹਿਲੀ ਆਈ ਹੈ ਕਰਮ ਵਾਲੀ। ਇਹ ਬਈ ਸਮੁੰਦਰ ਲਾਈਨ ਦੀ ਘੋੜੀ ਹੈ ਜੀ, ਡਾਇਰੈਕਟ ਸਮੁੰਦਰ ਦੀ ਧੀ ਹੈ ਜੀ।
ਅੱਛਾ,
ਪੈਂਹਠ ਇੰਚ ਦੀ ਹਾਈਟ ਹੈ ਜੀ ਇਸ, ਪੈਂਹਠ ਇੰਚ ਹਾਈਟ ਹੈ ਇਸ ਘੋੜੀ ਦੀ ਜੀ।
ਪੈਂਹਠ ਇੰਚ ਹਾਈਟ। ਠੀਕ ਆ। ਇਹਨੇ ਤੁਹਾਡੇ ਲਵੇ ਦੋ ਬੱਚੇ ਦੇਤੇ ਆ ਕੇ।
ਬਾਕੀ ਇਹਨੇ ਆਪਣੇ ਲਵੇ ਦੋ ਬੱਚੇ ਦੇਤੇ। ਹਾਂ, ਸ਼੍ਰੀ ਮੁਕਤਸਰ ਸਾਹਿਬ ਮਾਘੀ ਲੱਗਣ ਕਰਕੇ ਉਸ ਹਿਸਾਬ ਨਾਲ ਜਾਣੀ ਕਿ ਦੋ ਹਰੇਕ ਘਰ ਦੇ ਵਿੱਚ ਇੱਕ ਇੱਕ ਦੋ ਦੋ ਘੋੜੀਆਂ ਹੈਗੀਆਂ ਨੇ।
ਹੂੰ
ਬਾਕੀ ਲੋਕਾਂ ਨੂੰ ਸ਼ੌਂਕ ਹੈ ਜੀ। ਇਹ ਇਹਦੀ ਮਾਂ ਨਹੀਂ ਹੈਗੀ, ਪਰ ਇਹ ਇਹਦੇ ਕੋਲ ਹੀ ਖੜਦਾ।
ਹੂੰ
ਹੁਣ ਤੁਸੀਂ ਦੇਖੋ ਤਿੰਨੇ ਇਕੱਠੀਆਂ ਖੜੀਆਂ ਨੇ, ਕੋਈ ਇਦਾਂ ਦੇ ਕੋਈ ਚੱਕਰ ਉਹ ਨਹੀਂ ਹੈਗਾ, ਨਾ ਲੱਤ ਮਾਰਨ ਨਾ ਕੁਛ ਕਰਨ।
ਹੂੰ
ਜਿੱਦਾਂ ਇਹ ਘੋੜੀ ਗੱਭਣ ਆ, ਗੱਭਣ ਘੋੜੀ ਨੂੰ ਅਸੀਂ ਘੋੜੀਆਂ ਦੇ ਵਿੱਚ ਲਿਆਉਂਦੇ ਨਹੀਂ ਹੁੰਦੇ।
ਹੂੰ
ਕਿ ਪਿਆਰ ਸਾਡਾ ਜਿਹੜਾ ਪਿਆਰ ਹੈ ਨਾ ਇਹਨਾਂ ਪ੍ਰਤੀ ਬਹੁਤ ਜ਼ਿਆਦਾ ਹੈ। ਅਜੇ ਮੇਰੇ ਕੋਲ ਮੇਰੇ ਫਰੈਂਡ ਸਰਕਲ ਆਉਂਦੇ ਨੇ, ਸ਼ਾਇਦ ਉਹਨਾਂ ਉਹ ਮੇਰੇ ਨਾਲੋਂ ਵੀ ਵੱਧ ਇਹਨਾਂ ਨੂੰ ਕਰਦੇ ਨੇ।
ਹੂੰ ਹੂੰ ਹਾਈਟ ਦਾ ਕਿਵੇਂ ਪਤਾ ਲੱਗਦਾ? ਲੱਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਵੀ ਹਾਈਟ ਚੱਕੂਗਾ ਇਹ।
ਲੱਤਾਂ ਤੋਂ ਵੀ ਪਤਾ ਲੱਗ ਹਟ ਪੁੱਤ ਹਾਈਟ ਚੱਕੂਗਾ। ਹਾਂਜੀ, ਬਾਕੀ ਬੱਚੇ ਦੀ ਜਿਸ ਤਰ੍ਹਾਂ ਗਰੋਥ ਹੋ ਰਹੀ ਹੈ ਜੀ, ਵੀਹ ਦਿਨਾਂ ਦਾ ਬੱਚੇ ਬਸ਼ੇਰਾ ਐਡਾ ਹੁੰਦਾ ਨਹੀਂ ਜੀ, ਜਿਸ ਹਿਸਾਬ ਨਾਲ ਬਸ਼ੇਰਾ।
ਹੂੰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਆਪਣੀ ਵੀਡੀਓ ਵਿੱਚ ਸਵਾਗਤ ਆ। ਅੱਜ ਅੱਜ ਬਾਈ ਗੁਰਪ੍ਰੀਤ ਲਵੇ ਪਹੁੰਚੇ ਸੀ ਬਾਈ, ਤੇ ਇੱਥੇ ਘੋੜੀਆਂ ਨਮਾਈ ਜਾਂਦਾ ਸੀ, ਤਾਂ ਇਹਦੇ ਨਾਲ ਗੱਲਬਾਤ ਕਰਦੇ ਆ ਘੋੜੀਆਂ ਦੇ ਕੰਮ ਸੰਬੰਧੀ। ਤੇ ਇਹਦੇ ਲਵੇ ਹੈਗੇ ਨੇ ਚਾਰ ਚਾਰ ਪੰਜ ਘੋੜੀਆਂ ਨੇ ਬਾਈ,
ਆਪਣੇ ਕੋਲ ਬਾਈ ਜੀ ਅੱਠ ਘੋੜੀਆਂ ਨੇ ਜੀ।
ਅੱਠ ਘੋੜੀਆਂ ਨੇ ਬੱਚੇ ਲਾ ਕੇ।
ਹਾਂਜੀ, ਬੱਚੇ ਲਾ ਕੇ, ਜਿਹਦੇ ਵਿੱਚ ਆਪਣੇ ਕੋਲ ਸਮੁੰਦਰ ਦੀ ਲਾਈਨ ਆ, ਅਰਜਨ ਰੌਲੀ ਵਾਲਾ, ਤੇ ਇੱਕ ਆਪਣਾ ਮਾਰਵਾੜੀ ਦੇ ਵਿੱਚ ਦੁੱਲਾ ਘੋੜਾ ਬਹੁਤ ਮਤਲਬ ਆਪਣੇ ਇੰਡੀਆ ਦੇ ਚੈਂਪੀਅਨ ਘੋੜਾ ਰਿਹਾ, ਉਹ ਘੋੜੇ ਦੀ ਬਲੱਡ ਲਾਈਨ ਹੈ ਜੀ ਆਪਣੇ ਕੋਲ।
ਹੂੰ ਹੂੰ ਅੱਛਾ, ਠੀਕ ਹੈ।
ਹਾਂਜੀ,
ਜਿਵੇਂ ਬਾਈ ਹੁਣ ਆਹ ਘੋੜੀ ਆ, ਇਹ ਕਿਹੜੀ ਲਾਈਨ ਚੋਂ ਆ?
ਇਹ ਬਾਈ ਸਮੁੰਦਰ ਲਾਈਨ ਦੀ ਘੋੜੀ ਹੈ ਜੀ, ਡਾਇਰੈਕਟ ਸਮੁੰਦਰ ਦੀ ਧੀ ਹੈ ਜੀ।
ਅੱਛਾ। ਹੂੰ
ਪੈਂਹਠ ਇੰਚ ਦੀ ਹਾਈਟ ਹੈ ਜੀ ਇਸ, ਪੈਂਹਠ ਇੰਚ ਹਾਈਟ ਹੈ ਇਸ ਘੋੜੀ ਦੀ ਜੀ।
ਪੈਂਹਠ ਇੰਚ ਹਾਈਟ। ਠੀਕ ਆ। ਇਹਨੇ ਤੁਹਾਡੇ ਲਵੇ ਦੋ ਬੱਚੇ ਦੇਤੇ ਆ ਕੇ।
ਬਾਕੀ ਇਹਨੇ ਆਪਣੇ ਲਵੇ ਦੋ ਬੱਚੇ ਦੇਤੇ, ਤੇ ਇੱਕ ਆਪਣੇ ਅਬੋਹਰ ਵਾਲਾ ਵੱਡਾ ਘੋੜਾ ਸੀਗਾ, ਉਹਦਾ ਬੱਚਾ ਸੀਗਾ ਆਪਣੇ ਸੂਚ ਪਿੰਡ 'ਚ ਖੜਾ ਰਾਮਪੁਰੇ ਕੋਲ, ਉਸ ਘੋੜੇ ਤੋਂ ਮੇਟ ਹੋਈ ਸੀਗੀ।
ਠੀਕ ਆ। ਹਾਂ,
ਹਾਂਜੀ, ਉਹਦੀ ਬਸ਼ੇਰੀ ਹੈ ਜੀ ਆਪਣੇ ਕੋਲ।
ਠੀਕ ਹੈ, ਠੀਕ ਆ।
ਹਾਂਜੀ,
ਬਾਈ ਉਹ ਸ਼ੌਂਕ ਕਿੰਨਾ ਕੁ ਪੁਰਾਣਾ ਇਹ ਗੁਰਪ੍ਰੀਤ ਘੋੜੀਆਂ ਦਾ?
ਸ਼ੌਂਕ ਆਪਣਾ ਬਾਈ ਯਾਨੀ ਕਿ ਪਹਿਲਾਂ ਆਪਣੇ ਪਿਓ ਦਾਦੇ ਕੰਮ ਕਰਦੇ ਸੀਗੇ।
ਹੂੰ
ਚਲੋ ਉਸ ਤੋਂ ਬਾਅਦ ਚਲੋ ਜਿਵੇਂ ਤੁਹਾਨੂੰ ਪਤਾ ਸਾਰਿਆਂ ਨੂੰ ਅੱਜ ਕੱਲ੍ਹ ਲਾਈਨ ਆਪੋ ਦੇ ਘਰਾਂ ਦੇ ਵਿੱਚ ਅੱਡ ਹੋ ਗਏ।
ਹੂੰ
ਉਸ ਤੋਂ ਬਾਅਦ ਸਾਡਾ ਪਿੱਛਾ ਪਿਛੋਕੜ ਦਾ ਸ਼੍ਰੀ ਮੁਕਤਸਰ ਸਾਹਿਬ ਦਾ, ਉਸ ਤੋਂ ਬਾਅਦ ਜੀ ਬਰਨਾਲੇ ਹੁਣ ਆਪਾਂ ਰਹਿਣ ਲੱਗੇ ਹਾਂ, ਤੇ ਇੱਥੇ ਆ ਕੇ ਫਿਰ ਆਪਾਂ ਸਟਾਰਟਿੰਗ ਤੋਂ ਕੰਮ ਹੁਣ ਕੀਤਾ।
ਹੂੰ ਹੂੰ ਹੂੰ
ਹੁਣ ਆਪਾਂ ਨੂੰ ਸਾਲ ਕੁ ਹੋਇਆ ਕੰਮ ਸਟਾਰਟ ਕੀਤੇ ਨੂੰ ਜੀ।
ਠੀਕ ਆ। ਵੀ ਪਹਿਲਾਂ ਘਰੇ ਹੁੰਦੀਆਂ ਸੀ।
ਪਹਿਲਾਂ ਘਰੇ ਹੁੰਦੀਆਂ ਸੀ ਜੀ ਆਪਣੇ ਕੋਲ।
ਠੀਕ ਆ।
ਹਾਂਜੀ
ਤੇ ਉਧਰ ਮੁਕਤਸਰ ਤਾਂ ਬਾਈ ਉਹ ਵੀ ਘੋੜੀਆਂ ਦਾ ਗੜ੍ਹ ਹੀ ਆ ਹਨਾ।
ਹਾਂਜੀ, ਬਾਕੀ ਸਾਡੇ ਜਿਵੇਂ ਜਿਸ ਹਿਸਾਬ ਨਾਲ ਸ਼੍ਰੀ ਮੁਕਤਸਰ ਸਾਹਿਬ ਮਾਘੀ ਲੱਗਣ ਕਰਕੇ ਉਸ ਹਿਸਾਬ ਨਾਲ ਜਾਣੀ ਕਿ ਦੋ ਹਰੇਕ ਘਰ ਦੇ ਵਿੱਚ ਇੱਕ ਇੱਕ ਦੋ ਦੋ ਘੋੜੀਆਂ ਹੈਗੀਆਂ ਨੇ।
ਹੂੰ
ਬਾਕੀ ਲੋਕਾਂ ਨੂੰ ਸ਼ੌਂਕ ਹੈ ਜੀ, ਮੇਨ ਨਸਲ ਤੇ ਡਿਪੈਂਡ ਵੀ ਆ ਜਾਂਦਾ, ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ।
ਤੇ ਬਾਈ ਉਹ ਇਹਦੀ ਫਿਰ ਨਸਲ ਦੀ ਜਿਵੇਂ ਨੁੱਕਰੀ ਦੀ ਕੀ ਪਹਿਚਾਣ ਹੁੰਦੀ ਆ ਮਾੜੀ ਜਿਹੀ ਕੋਈ?
ਨੁਕਰੀ ਦੀ ਪਛਾਣ ਬਸ ਐਂ ਵੀ ਲਾਈਨ ਚੰਗੀ ਹੋਵੇ, ਜਿਵੇਂ ਰੰਗ ਦੀ ਆਪਾਂ ਜੇ ਪੰਜਾਬੀ 'ਚ ਕਹਿੰਦੇ ਵੀ ਰੰਗ ਆ ਜਾਂਦਾ, ਨੁਕਰਾ ਨੁਕਰਾ ਉਹਨੂੰ ਕਹਿੰਦੇ ਜਿਵੇਂ ਚਿੱਟਾ ਰੰਗ ਆ ਜਾਂਦਾ, ਹਾਂ, ਸਪੌਟਲੈਸ ਹੋਵੇ।
ਚਿੱਟਾ ਸਪੌਟਲੈਸ ਹੋਵੇ ਜਿਹੜਾ।
ਜਿਵੇਂ ਸਮੁੰਦਰ ਦੀ ਲਾਈਨ ਹੈ, ਸਮੁੰਦਰ ਦੀ ਲਾਈਨ ਦੀ ਪਛਾਣ ਥੋੜ੍ਹੀ ਜਿਹੀ ਕੰਨਾਂ ਤੋਂ ਵੀ ਆ ਜਾਂਦੀ, ਕੰਨਾਂ 'ਚ ਸਪੋਟ ਹੁੰਦੇ ਨੇ, ਜਿਵੇਂ ਇਹਦੇ ਕੰਨਾਂ 'ਚ ਸਪੋਟ ਆ ਜਾਂਦੇ ਨੇ, ਪਿੰਡੇ ਤੇ ਵੀ ਚਮਕ ਹੈਗੇ ਨੇ।
ਹੂੰ ਦੇਖਾਂ। ਹਾਂ। ਅੱਛਾ, ਕੰਨ ਕਿਵੇਂ ਆ ਜਾਂਦੇ ਨੇ ਇਹਦੇ ਜਿਵੇਂ?
ਹਾਂਜੀ, ਕੰਨਾਂ ਤੇ ਜਿਵੇਂ ਸਪੋਟ ਆ ਜਾਂਦੇ ਨੇ।
ਅੱਛਾ।
ਸਮੁੰਦਰ ਦੀ ਲਾਈਨ ਦੇ ਤਕਰੀਬਨ ਹਰੇਕ ਦੇ ਹੈਗੇ ਹੀ ਹੈਗੇ ਆ ਤਕਰੀਬਨ।
ਹੂੰ
ਜਿਵੇਂ ਇਹਨਾਂ ਦੇ ਬੱਚਿਆਂ ਦੀ ਗੱਲ ਕਰੋ, ਕਈ ਬੱਚੇ ਬਿਨਾਂ ਸਪੋਰਟ ਤੋਂ ਵੀ ਆ ਜਾਂਦੇ ਨੇ।
ਹੂੰ
ਸਾਊ ਸੀਲ ਠੰਡੀ ਘੋੜੀ ਹੈ ਜੀ, ਜਿਵੇਂ ਮਰਜ਼ੀ ਤੁਸੀਂ ਚਾਹੇ ਬੱਚੇ ਤੋਰੀ ਫਿਰਨ, ਘੋੜੀ ਦੇ ਬਹੁਤ ਲਾਈਨ ਦੀ ਅੱਛੀ ਹੈ ਜੀ।
ਅੱਛਾ। ਹੂੰ
ਕੋਈ ਇਹਨੇ ਜੋ ਮਰਜ਼ੀ ਤੁਸੀਂ ਕਰੀ ਜੋ ਜਿਵੇਂ ਮਰਜ਼ੀ, ਕੋਈ ਦੰਦ ਨਹੀਂ ਭਰਦੀ।
ਠੀਕ।
ਆਮ ਘੋੜੀਆਂ ਦੀ ਆਦਤ ਕੀ ਹੁੰਦੀ ਵੀ ਦੰਦ ਵੱਢਣਾ, ਠੀਕ ਹੈ, ਦੰਦੀ ਵੱਢ ਲੈਂਦੀਆਂ ਨੇ ਚ ਬਹੁਤ ਲੋਕ ਰੱਖਦੇ ਨੇ ਇਸੇ ਕਾਰਨ ਵੀ।
ਹੂੰ ਹੂੰ
ਬਾਕੀ ਸਾਂਭ ਸੰਭਾਲ ਨੂੰ ਕਹਿੰਦੇ ਵੀ ਸਾਂਭ ਸੰਭਾਲ ਬਹੁਤ ਔਖੀ ਘੋੜੀ ਦੀ, ਕੋਈ ਸਾਂਭ ਸੰਭਾਲ ਔਖੀ ਨਹੀਂ ਗੀ।
ਮੱਝਾਂ ਜਿੰਨੀ ਹੈਗੀ ਬਈ?
ਮੱਝਾਂ ਜਿੰਨੀ ਉਹ ਆ, ਬਸ ਐਂ ਇੱਕ ਕੇਅਰ ਬੱਚੇ ਵਾਂਗੂ ਕਰਨੀ ਪੈਂਦੀ ਇਹਨਾਂ ਦਾ, ਸਿਰਫ ਕੇਅਰ ਦੀ ਆ।
ਅੱਛਾ।
ਬਾਕੀ ਮੇਨ ਖੁਰਾਕ ਦੀ ਆ ਜਾਂਦੀ, ਖੁਰਾਕ ਜਿਹੜੀ ਸਾਫ਼ ਸੁਥਰੀ ਪੈਂਦੀ ਹੈ, ਜਿਵੇਂ ਆਪਾਂ ਆਪ ਇਨਸਾਨ ਖਾਂਦੇ ਹਾਂ, ਮੇਨ ਖੁਰਾਕ ਖੁਰਾਕ ਤੇ ਆ ਜਾਂਦੀ।
ਹੂੰ
ਖੁਰਾਕ ਇਹਨਾਂ ਨੂੰ ਬਹੁਤ ਸਾਫ਼ ਸੁਥਰੀ ਪੈਂਦੀ ਹੈ ਜੀ।
ਖੁਰਾਕ 'ਚ ਕੀ ਕੀ ਖਾਂਦੀਆਂ ਨੇ ਬਈ ਇਹ ਫਿਰ?
ਖੁਰਾਕ 'ਚ ਜਿਵੇਂ ਪਾਉਣ ਨੂੰ ਤਾਂ ਜੋ ਮਰਜ਼ੀ ਪਾਈਏ, ਜਿਵੇਂ ਅੱਜ ਗਰਮੀਆਂ ਸਰਦੀਆਂ ਦੇ ਵਿੱਚ ਆ ਜਾਂਦਾ ਮੂੰਗਫਲੀ ਦਾ ਨੀ ਭੋਅ ਕਹਿ ਦਿੰਦੇ ਆਪਾਂ ਉਹਨੂੰ, ਮੂੰਗਫਲੀ ਦਾ ਭੋਅ ਚੱਲਦਾ ਜੀ, ਛੋਲੇ ਚੱਲਦੇ ਨੇ, ਜਵੀ ਚੱਲਦੀ ਹੈ ਜੀ।
ਹੂੰ ਹੂੰ ਹੂੰ
ਜਿਵੇਂ ਆ ਹੁਣ ਗਰਮੀ ਸਟਾਰਟ ਹੋ ਗਈ ਆ, ਗਰਮੀ 'ਚ ਜੌਂ ਚੱਲਦੇ ਨੇ, ਠੀਕ ਹੈ, ਜਿਵੇਂ ਸ਼ੱਕਰ ਦਾ ਪਾਣੀ ਵੀ ਪਿਆ ਪਿਆਉਣੇ ਆ, ਨਾਲ ਥੋੜ੍ਹਾ ਬਹੁਤਾ ਭੋਅ ਹਰਾ ਚਾਰਾ ਵੀ ਪਾਈ ਜਾਂਦੇ ਆ ਜੀ।
ਹੂੰ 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 ਹੂੰ
ਬਾਕੀ ਇਹ ਤਾਂ ਆਪਦੀ ਜਿਵੇਂ ਜਿਸ ਤਰ੍ਹਾਂ ਨਾਲ ਜਸਪਾਲ ਜੀ ਆਪਣੀ ਜਿਵੇਂ ਕਹਿੰਦੇ ਵੀ ਆਪਣੀ ਜੇਬ ਭਾਰ ਚੱਲਣੀ ਚਾਹੀਦੀ ਆ, ਇਹਦਾ ਮੁੱਲ ਸ਼ੌਂਕ ਦਾ ਕੋਈ ਨਹੀਂ ਹੈਗਾ, ਜਿੰਨਾ ਮਰਜ਼ੀ ਇਹਨਾਂ ਕਰਮਾਂ ਵਾਲਿਆਂ ਨੂੰ ਪਾ ਦਿਓ, ਜਿੰਨਾ ਪਾਓਗੇ ਉਨਾ ਹੀ ਦੇਈ ਜਾਣਗੇ।
ਠੀਕ ਹੈ।
ਹਾਂਜੀ ਹਾਂਜੀ
ਇੱਕ ਬਈ ਉਹ ਵੀ ਕਹਿੰਦੇ ਹੁੰਦੇ ਆ ਘੋੜਿਆਂ ਵਾਲੇ ਹਨਾ, ਵੀ ਕਹਿੰਦੇ ਵੀ ਬੰਦਾ ਘੋੜਾ ਨਹੀਂ ਲਿਆਉਂਦਾ, ਵੀ ਘੋੜਾ ਬੰਦੇ ਦੇ ਘਰੇ ਆਉਂਦਾ ਹਨਾ ਆਪ, ਇਹ ਗੱਲ ਵੀ ਹੁੰਦੀ ਹੈ ਨਾ।
ਬਿਲਕੁਲ। ਇਹ ਹਾਂਜੀ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਜਿਵੇਂ ਪਰਮਾਤਮਾ ਨੇ ਵਾਹਿਗੁਰੂ ਦੇ ਆਪਣੇ ਘਰ ਦੇ ਵਿੱਚ ਇਹ ਪਹਿਲੀ ਘੋੜੀ ਆਈ ਆ ਦੁਬਾਰਾ ਕੰਮ ਛੱਡਣ ਤੋਂ ਬਾਅਦ।
ਹੂੰ ਛੱਡਣ ਤੋਂ ਬਾਅਦ।
ਹਾਂਜੀ, ਇਹ ਘੋੜੀ ਪਹਿਲੀ ਆਈ ਸੀ, ਉਸ ਤੋਂ ਬਾਅਦ ਇੱਕ ਬਸ਼ੇਰਾ ਆਇਆ, ਚਲੋ ਇਹ ਘੋੜੀ ਨੇ ਆਉਣ ਸਾਰ ਰੰਗ ਭਰ ਲਾ ਰੰਗ ਭਗ ਲਾਤੇ।
ਹੂੰ
ਇੱਕ ਘੋੜੀ ਤੋਂ ਅੱਜ ਆਪਣੇ ਘਰੇ ਅੱਠ ਘੋੜੀਆਂ ਖੜੀਆਂ ਨੇ।
ਅੱਛਾ, ਆਹ ਘੋੜੀ ਪਹਿਲੀ ਆਈ ਸੀ ਆਪਣੇ ਘਰੇ।
ਹਾਂ, ਇਹ ਘੋੜੀ ਆਪਣੇ ਘਰੇ ਪਹਿਲੀ ਆਈ ਹੈ ਕਰਮ ਵਾਲੀ।
ਹੂੰ
ਇਹ ਘੋੜੀ ਦੀ ਦੌਲਤ ਆਪਣੇ ਕੋਲ ਅੱਜ ਦੀ ਘੜੀ ਅੱਠ ਘੋੜੀਆਂ ਖੜੀਆਂ ਨੇ ਬੱਚਿਆਂ ਸਮੇਤ, ਠੀਕ ਹੈ।
ਹੂੰ ਠੀਕ ਹੈ।
ਵੀ ਹੁਣ ਆਪਾਂ ਘੋੜੇ ਨੇ ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾ ਲਓ ਵੀ ਮੈਂ ਉਹ ਘੋੜਾ ਲੈ ਕੇ ਆਉਣਾ ਜਾਂ ਉਹ ਘੋੜੀ ਲੈ ਕੇ ਆਉਣੀ ਆ, ਕਿਸਮਤ ਤੁਹਾਡੀ ਵੀ ਆ, ਬਾਕੀ ਘੋੜੇ ਨੇ ਆਪ ਚੁਣਨਾ ਵੀ ਮੇਰਾ ਮਾਲਕ ਕੌਣ ਬਣਦਾ।
ਹੂੰ ਹੂੰ ਹੂੰ
ਘੋੜਾ ਆਪਦੇ ਆਪ ਹੀ, ਜਿਵੇਂ ਤੁਸੀਂ ਪਹਿਲਾਂ ਕਹਿ ਚੁੱਕੇ ਹੋ ਵੀ ਘੋੜਾ ਆਪਦਾ ਘਰ ਆਪ ਚੁਣਦਾ, ਇਹ ਗੱਲ ਸੱਚਾਈ ਆ, ਘੋੜਾ ਆਪਦਾ ਘਰ ਆਪ ਚੁਣਦਾ। ਤੁਹਾਨੂੰ ਆਪਣੇ ਅੰਦਰ ਖੜੇ ਨੇ ਇੱਕ ਜਾਨਵਰ ਘੋੜਾ ਬਸ਼ੇਰਾ ਹੀ ਆ ਜੇ, ਉਹ ਤੁਹਾਨੂੰ ਦਿਖਾਵਾਂਗੇ। ਕੁਛ ਟਾਈਮ ਪਹਿਲਾਂ ਗਿਆ ਸੀ ਮੈਂ ਸੌਦਾ ਕਰਨ, ਨਹੀਂ ਸੌਦਾ ਬਣਿਆ।
ਅੱਛਾ। ਹੂੰ ਹਾਂ
ਚਲੋ ਫਾਰਮਰ ਕਹਿੰਦਾ ਵੀ ਬਈ ਮੈਂ ਇੰਦੋਂ ਘੱਟ ਦੇਣਾ ਨਹੀਂ, ਚਲੋ ਪੈਸਿਆਂ ਦੀ ਗੱਲ ਨਹੀਂ ਕਰਦੇ।
ਹੂੰ
ਉਸ ਤੋਂ ਬਾਅਦ ਕੀ ਹੋਇਆ ਜੀ, ਬਛੇਰਾ ਢਾਈ ਮਹੀਨਿਆਂ ਬਾਅਦ ਉਹੀ ਬਛੇਰਾ ਨਹੀਂ ਸੇਲ ਹੋਇਆ ਉਹਦੇ ਤੋਂ, ਦੁਬਾਰਾ ਗਏ, ਯਾਨੀ ਕਿ ਉਹ ਘੋੜੇ ਨੇ ਮੇਰਾ ਘਰ ਚੁਣਨਾ ਸੀ ਤਾਂ ਉਹ ਘੋੜਾ ਆ ਗਿਆ ਆਪਣੇ ਘਰ।
ਹੂੰ ਅੱਛਾ।
ਵੀ ਗੱਲ ਉਹੀ ਗੱਲ ਵੀ ਘੋੜਾ ਆਪਦਾ ਮਾਲਕ ਆਪ ਚੁਣਦਾ।
ਹੂੰ ਹੂੰ
ਗਾਹਕ ਬਹੁਤ ਲੱਗੇ ਹੋਣਗੇ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਇਕੱਲਾ ਸੀਗਾ, ਬਹੁਤ ਆਏ ਵੀ ਹੋਣਗੇ, ਗਏ ਵੀ ਹੋਣਗੇ।
ਤੇ ਬਈ ਗੁਰਪ੍ਰੀਤ ਜੀ ਮੈਨੂੰ ਹੁਣ ਨਵਾ ਕੇ ਹਟੀ ਸੀ, ਫਿਰ ਐ ਮਨ ਜਿਹਾ ਨਹੀਂ ਖਰਾਬ ਹੁੰਦਾ ਵੀ ਆ ਲਿਬੜ ਗਈ?
ਨਹੀਂ ਨਹੀਂ ਬਾਈ, ਨਹੀਂ ਨਹੀਂ, ਮਨ ਕਿਉਂ ਖਰਾਬ ਹੋਣਾ ਯਾਰ।
ਹੂੰ ਇਹ ਬਸ਼ੇਰੀ ਇਹਦੀ ਆ?
ਇਹ ਤਾਂ ਇਹ ਬਸ਼ੇਰੀ ਇਹਦੀ ਹੈ ਜੀ।
ਠੀਕ ਹੈ।
ਹਾਂਜੀ, ਇਹ ਰਾਜੇ ਭੀਟੀ ਵਾਲੇ ਕੋ ਘੋੜਾ ਸੀ, ਬਿੱਲਾ ਘੋੜਾ, ਇਹ ਉਹਦੀ ਹੈ ਬਸ਼ੇਰੀ ਜੀ।
ਇਹ ਕਿਹੜੀ ਲਾਈਨ ਚੋਂ ਆ? ਹਾਂ। ਅੱਛਾ, ਜੇ ਮੈਨੂੰ ਹੁਣ ਨਵਾ ਕੇ ਹਟੀ ਬਈ ਦੁਬਾਰੇ ਲਿਬੜ ਗਈ ਸਾਰੀ।
ਕੋਈ ਗੱਲ ਨਹੀਂ, ਲਿਬੜ ਬੱਚਾ ਹੈ, ਬੱਚੇ ਦਾ ਹੁਣ ਲਿਬੜਨਾ ਤਾਂ ਹੈਗਾ ਹੀ, ਬੱਚੇ ਜੋ ਹੁਣ ਆਪਾਂ ਕਹੀਏ ਵੀ ਬੱਚੇ ਲਿਬੜਦੇ ਨਹੀਂਗੇ, ਬੱਚੇ ਨੇ ਤਾਂ ਲਿਬੜਨਾ ਹੀ ਹੁੰਦਾ ਹਨਾ।
ਅੱਛਾ। ਹਾਂ। ਅੱਛਾ, ਠੀਕ ਹੈ।
ਹਾਂ, ਬਾਕੀ ਮਾਂ ਵਾਂਗੂ ਨਖਰਾ ਪੂਰਾ, ਮਾਂ ਥੋੜੀ ਜਿਹੀ ਸ਼ਰੀਫ ਆ, ਇਹ ਮਾਂ ਨਾਲੋਂ ਚਾਰ ਚੁੱਕੇ ਜਿਵੇਂ ਕਹਿੰਦਾ ਧੀਆਂ ਪੁੱਤ ਵੱਧ ਹੁੰਦੇ ਨੇ ਪਿਓ ਨਾਲ, ਇਹ ਮਾਂ ਨਾਲ ਖੂਨ ਚ ਬਲੱਡ 'ਚ ਵੈਸੇ ਵੀ ਫਰਕ ਇਹਨਾਂ ਦੇ ਆ।
ਅੱਛਾ, ਇਹ ਖੂਨ 'ਚ ਫਰਕ ਆ ਜਾਂਦਾ ਹੋਊ ਨਾ। ਹੂੰ
ਤੁਹਾਡੇ ਸਾਹਮਣੇ ਦਸ ਮਿੰਟ ਪਹਿਲਾਂ ਨਵਾ ਕੇ ਹਟੇ ਆ, ਕਿੰਨੀ ਸੋਹਣੀ ਦੁੱਧ ਵਰਗੀ ਕੱਢੀ ਸੀ, ਪਿੰਕ ਪਿੰਕ ਸਾਰੀ ਹੁਣ।
ਹਾਂ, ਸਾਰੀ ਲਿਬੜ ਗਈ ਇੱਥੇ ਕੇ ਨਾ।
ਹਾਂ, ਇਹ ਬੱਚਿਆਂ ਦਾ ਕੰਮ ਹੈ, ਇਹ ਇਹਨੂੰ ਬਚਪਨਾ ਕਹਿ ਦਿੰਦੇ ਆਪਾਂ ਵੀ ਬੱਚੇ ਖੇਡਦੇ ਨੇ, ਕਰਦੇ ਨੇ।
ਅੱਛਾ।
ਹਾਂ, ਇਦਾਂ ਦੀ ਕੋਈ ਚੱਕਰ ਨਹੀਂ, ਨਵਾਉਂਦੇ ਆ, ਲਿਬੜਦੇ ਨੇ। ਜੇ ਹੁਣ ਆਪਾਂ ਆਪ ਆਪ ਦੋ ਦੋ ਵਾਰੀ ਨਹਾ ਲੈਂਦੇ ਗਰਮੀ ਸਰਦੀ, ਜੇ ਇਹਨਾਂ ਨੇ ਗਰਮਾਂ ਨੂੰ ਨਵਾਉਣਾ ਤਾਂ ਪੈਣਾ ਹੀ ਆ, ਠੀਕ ਹੈ।
ਹੂੰ ਹਾਂ। ਤੇ ਬਾਕੀ ਬਾਈ ਉਹ ਫਿਰ ਕਿੰਨਾ ਕੁ ਟਾਈਮ ਕੰਮ ਕਰਨਾ ਪੈਂਦਾ ਇਹ ਫਾਰਮ ਦੇ ਵਿੱਚ, ਘੋੜੀਆਂ ਦੇ ਫਾਰਮ ਦੇ ਵਿੱਚ?
ਫਾਰਮ ਦੇ ਵਿੱਚ ਜਸਪਾਲ ਜੀ ਕੰਮ ਤਾਂ ਕੋਈ ਜ਼ਿਆਦਾ ਨਹੀਂ ਹੈਗਾ ਵੱਡੇ ਵੀਰੇ ਛੋਟੇ ਵੀਰੇ। ਕਾਰਨ ਕੀ ਹੈ ਇਹਦੇ 'ਚ ਕੰਮ ਜਿਵੇਂ ਤੁਸੀਂ ਵਧਾਉਣਾ ਵਧਾਈ ਚੱਲੋ, ਕੋਈ ਦਿੱਕਤ ਨਹੀਂ, ਸੁਬਾਹ ਸ਼ਾਮ ਦਾ ਕੰਮ ਆ।
ਹੂੰ
ਬਾਕੀ ਮੇਨ ਹੈ ਵੀ ਘੋੜਾ ਤੇ ਫੋੜਾ ਜਿਹੜਾ ਖਰਕਣਾ ਮਾਰੇ ਤੋਂ ਵੱਧ ਆ।
ਹੂੰ
ਮੇਨ ਇਹਨਾਂ ਸਾਂਭ ਸੰਭਾਲ, ਜਿਵੇਂ ਆਪਾਂ ਖਰਕਣਾ ਕਹਿੰਦੇ ਆ, ਸਾਂਭ ਸੰਭਾਲ ਦਾ ਖਰਕਣਾ ਮੇਨ ਜ਼ਰੂਰੀ ਆ ਜਾਂਦਾ ਇਹਨਾਂ ਦੇ ਵਿੱਚ।
ਹੂੰ
ਜਿੰਨਾ ਤੁਸੀਂ ਖਰਕਣਾ ਮਾਰੋਗੇ ਇਹ ਓਨਾ ਹੀ ਜ਼ਿਆਦਾ ਸ਼ੌਂਕ ਤੇ ਵਧੀ ਜਾਣਗੇ।
ਅੱਛਾ,
ਓਨੀ ਇਹਨਾਂ ਨੂੰ ਖੁਰਾਕ ਨਹੀਂ ਕੰਮ ਕਰਦੀ ਜਿੰਨਾ ਇਹਨਾਂ ਨੂੰ ਸੇਵਾ ਕੰਮ ਕਰਦੀ।
ਸੇਵਾ ਵੀ ਸੇਵਾ ਭਾਲਦੇ ਨੇ ਇਹ, ਵੀ ਹੱਥ ਫੇਰੀ ਚੱਲੋ ਇਹਨਾਂ ਤੇ।
ਸੇਵਾ ਭਾਲਦੀਆਂ ਨੇ, ਯਾਨੀ ਕਿ ਇਹਨਾਂ ਦੇ ਵਿੱਚ ਹੱਥ ਫੇਰੀ ਚੱਲੋ ਜਿਵੇਂ ਮਰਜ਼ੀ, ਇਹਦੇ ਕੋਈ ਚੱਕਰ ਨਹੀਂ।
ਹੈਂ।
ਜਿਵੇਂ ਆਹ ਤੁਹਾਡੇ ਸਾਹਮਣੇ ਮੈਂ ਲੰਘ ਰਿਹਾ, ਪਿੱਛੋਂ ਦੀ ਲੰਘ ਰਿਹਾ, ਆਹ ਇਹਦੀ ਧੀ ਆ, ਇਹਦੇ ਤੇ ਸਾਨੂੰ ਭਰੋਸਾ ਨਹੀਂ ਹੈਗਾ, ਇਹ ਕਦੇ ਵੀ ਕਿਸੇ ਵੀ ਟਾਈਮ ਜਿਵੇਂ ਕਹਿੰਦੇ ਗੋਲੀ ਵਾਂਗੂ ਸਾਊ ਸੀਲ ਆ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਪਿੱਛੇ ਖੜੇ ਜਾਓ।
ਹੂੰ ਹੂੰ ਠੀਕ ਹੈ। ਹੂੰ ਹੂੰ ਹੂੰ
ਹਾਂਜੀ, ਬਾਕੀ ਉਹੀ ਗੱਲ, ਹੱਥ ਪ ਹੱਥ ਪੱਲਾ ਮਾਰਦੇ ਆ ਤਾਂ ਜਾਨਵਰ ਆਪਦੇ ਆਪ ਖੁਸ਼ ਰਹਿੰਦਾ, ਮਾਲਕ ਤੇ ਖੁਸ਼ ਹੈ ਵੀ ਹਾਂ ਮਾਲਕ ਨੇ ਸੇਵਾ ਕਰਦਾ।
ਹੂੰ
ਇੱਕ ਆਮ ਲਿਆ ਕੇ ਰੱਖਣਾ ਬਾਈ ਜੀ, ਉਹਦਾ ਕੋਈ ਫਾਇਦਾ ਨਹੀਂਗਾ। ਆਮ ਲੋਕਾਂ ਦੇ ਘਰਾਂ 'ਚ ਆਪਾਂ ਇਹ ਨਹੀਂ ਕਹਿੰਦੇ ਵੀ ਜਾਨਵਰ ਬਹੁਤ ਖੜੇ ਆ, ਪਰ ਸਾਂਭ ਸੰਭਾਲ ਸੇਵਾ ਨਹੀਂ ਹੈਗੀ, ਠੀਕ ਹੈ।
ਉਹਦਾ ਕੋਈ ਫਾਇਦਾ ਨਹੀਂ। ਹੂੰ
ਨਿਰੀ ਤਰ ਜਿਵੇਂ ਕਹਿੰਦੇ ਵੀ ਸੇਵਾ ਆਪਣੇ ਵੀ ਹਰੇ ਚਾਰੇ ਨਾਲ ਜਾਂ ਦਾਣੇ ਨਾਲ ਹੋਣੀ, ਉੱਦਾਂ ਨਹੀਂ ਹੁੰਦੀ ਸੇਵਾ, ਠੀਕ ਹੈ। ਇਹਦੇ 'ਚ ਇਹ ਹੋ ਜਾਂਦਾ ਵੀ ਜਾਣੀ ਕਿ ਉਹੀ ਗੱਲ ਵੀ ਸਾਂਭ ਕੇਅਰ ਕਰਨਾ, ਬੱਚੇ ਨੂੰ ਆਪਾਂ ਕਿੱਦਾਂ ਰੱਖ ਰਹੇ ਹਾਂ ਕਿੱਦਾਂ ਨਹੀਂ ਰੱਖ ਲਏ, ਮੇਨ ਕੇਅਰ ਦੀ ਗੱਲ ਆ ਜਾਂਦੀ ਆ।
ਕੇਅਰ ਕਰ। ਠੀਕ ਹੈ। ਤੇ ਬਈ ਆ ਆ ਬਸੇਰਾ ਜਿਹੜਾ
ਇਹ ਅਰਜਨ ਰੌਲੀ ਵਾਲ ਦੇ ਬਸ਼ੇਰਾ ਜੀ।
ਇਹ ਵੀ ਇਹਦਾ ਹੈਗਾ?
ਨਹੀਂ ਨਹੀਂ, ਇਹ ਅਰਜਨ ਰੌਲੀ ਵਾਲ ਦੇ ਬਸ਼ੇਰਾ ਜੀ।
ਨਹੀਂ, ਇਹਦੀ ਮਾਂ ਕਿਹੜੀ ਆ?
ਇਹਦੀ ਮਾਂ ਅੰਦਰ ਖੜੀ ਜੀ।
ਅੰਦਰ ਖੜੀ ਆ।
ਹਾਂਜੀ, ਇਹਦੀ ਮਾਂ ਅੰਦਰ ਖੜੀ, ਇਹਦੀ ਮਾਂ ਕਾਲੀ ਚੰਬੀ ਹੈ ਜੀ। ਪੁੱਤ ਓਏ,
ਤੇ ਵੀ ਤੁਹਾਨੂੰ ਅਰਜਨ ਰੌਲੀ ਵਾਲੇ ਦਾ ਦਿਖਾਉਂਦੇ ਆ। ਇਹ ਬਸੇਰਾ ਗਾ ਜਿਹੜਾ, ਕਿੰਨੀ ਏਜ ਹੋ ਗਈ ਬਈ ਇਹਦੀ?
ਇਹ ਬਸ਼ੇਰਾ ਵੀਰੇ ਹੈਗਾ ਮੰਨ ਕੇ ਚੱਲੋ ਜੀ ਸੱਤ ਕੁ ਮਹੀਨੇ ਦਾ ਹੋਇਆ ਬਸ਼ੇਰਾ ਇਹ।
ਇੱਥੇ ਇੱਥੇ ਖੜਾ ਲਾ ਤੂੰ ਵੀ ਘੋੜੀ।
ਹਾਂ ਲੈ ਪੁੱਤ ਆ ਜਾ।
ਕਿੰਨੇ ਮਹੀਨੇ ਦਾ ਹੋ ਗਿਆ?
ਇਹ ਸੱਤ ਕੁ ਮਹੀਨੇ ਦਾ ਹੋਇਆ ਬਸ਼ੇਰਾ।
ਸੱਤ ਕੁ ਮਹੀਨਿਆਂ ਦਾ।
ਹਾਂ, ਸੱਤ ਮਹੀਨੇ ਦਾ ਬਸ਼ੇਰਾ।
ਇਹ ਅਰਜਨ ਰੌਲੀ ਵਾਲੇ ਦਾ ਹੈ।
ਇਹ ਅਰਜਨ ਰੌਲੀ ਵਾਲਾ ਡਾਇਰੈਕਟ ਬਸ਼ੇਰਾ ਜੀ, ਤੇ ਕਾਲੀ ਚੰਬੀ ਘੋੜੀ ਤੇ ਰਿਜ਼ਲਟ ਆਇਆ ਵੇ ਇਹਦਾ ਬਹੁਤ।
ਠੀਕ ਆ।
ਚਲੋ ਘੋੜੀ ਨਹੀਂ ਆਪਾਂ ਕਹਿ ਸਕਦੇ, ਬਾਕੀ ਰਿਜ਼ਲਟ ਅੱਛਾ ਨਿਕਲਿਆ।
ਅੱਛਾ ਨਿੱਕਾ ਨਾ ਬਈ ਫਿਰ ਵੀ ਜਿਵੇਂ ਕਾਲੀ ਚੰਬੀ ਘੋੜੀ ਸੀ ਵੀ ਲੈ ਆਪਦੇ ਬਾਪ ਤੇ ਵਗ ਗਿਆ ਨਾ,
ਘੋੜੀ ਦੀ ਹਾਈਟ ਵੀ ਹਾਂ ਬਾਪ ਤੇ ਮੋਸਟਲੀ ਕੀ ਹੁੰਦਾ, ਜਿਹੜੀਆਂ ਚੰਬੀਆਂ ਘੋੜੀਆਂ ਆਉਂਦੀਆਂ ਨੇ ਉਹ ਯਾਨੀ ਕਿ ਉਹਨਾਂ ਦੇ ਰਿਜ਼ਲਟ ਜੇ ਹੋਏ ਤੁਸੀਂ ਘੋੜਾ ਦਿਓਗੇ ਉਹੋ ਹੀ ਆ ਜਾਂਦਾ, ਉਹੋ ਜਿਹਾ ਬੱਚਾ ਆ ਜਾਂਦਾ, ਠੀਕ ਹੈ।
ਉਹ ਜਿਹਾ ਆ ਜਾਂਦਾ। ਠੀਕ ਹੈ।
ਹਾਂਜੀ ਹਾਂਜੀ,
ਇਹਦਾ ਵੀ ਨਖਰਾ ਪੂਰਾ ਹੈ ਨਾ ਬਈ। ਹੁਣ ਤਾਂ
ਇਹ ਨਖਰਾ ਪੂਰਾ ਜੀ, ਇਹਦਾ ਨਾਂ ਸੁਲਤਾਨ ਆ ਸਾਡਾ ਪਿਆਰ ਦਾ। ਬਾਕੀ ਹਾਂਜੀ ਸੁਲਤਾਨ ਆ, ਨਖਰਾ ਬਾਪ ਵਾਂਗ ਪੂਰਾ, ਖੜਨੀ ਖੁੜਨੀ ਬਹੁਤ ਸੋਹਣੀ ਹੈ ਕੰਨਾਂ ਦੇ।
ਸੁਲਤਾਨ ਰੱਖਿਆ ਹੋਇਆ। ਹੂੰ ਹੂੰ
ਸੁਲਤਾਨ ਕੰਨ ਜੋੜਦਾ ਜੀ ਇਹ।
ਕੰਨ ਜੋੜਦਾ। ਹੂੰ
ਬਾਕੀ ਥੋੜਾ ਜਿਹਾ ਇਹ ਨਰਵਸ ਹੋ ਜਾਂਦਾ ਵੀ ਬਾਹਰ ਅੰਦਰ ਅਸੀਂ ਇਹਨੂੰ ਲਿਜਾਂਦੇ ਤਾਂ ਹੈਗੇ ਆ, ਪਰ ਜਿਵੇਂ ਨਖਰਾ ਜਦੋਂ ਬੱਚਾ ਖੇਡਦਾ ਹੁੰਦਾ ਉਦੋਂ ਤਾਂ ਇਹਨਾਂ ਦੇ ਕੰਨਾਂ ਦਾ ਸ਼ੌਕੀਨੀ ਅਲੱਗ ਹੁੰਦੀ ਆ।
ਹਾਂ ਹੂੰ ਹਾਂ
ਬਾਕੀ ਤੁਹਾਨੂੰ ਭੱਜਦੇ ਦੀ ਵੀਡੀਓ ਆਪਾਂ ਪਾ ਦਿੰਦੇ ਹਾਂ ਹੁਣੇ, ਉਹ ਦਿਖਾ ਦਿੰਦੇ ਹਾਂ ਆਪਾਂ।
ਠੀਕ ਹੈ।
ਨਖਰਾ ਨੁਖਰਾ ਪੂਰਾ ਇਹਦਾ ਵੀ ਜੀ।
ਹੂੰ ਇਹ ਕਿੰਨੀ ਹਾਈਟ ਕਰ ਗਿਆ ਬਾਈ ਹੁਣ ਸੱਤ ਮਹੀਨਿਆਂ ਦਾ?
ਇਹ ਐ ਮੰਨ ਕੇ ਚੱਲੋ ਜੀ ਹੁਣ ਸੱਤ ਮਹੀਨੇ ਦਾ ਲਗਭਗ ਬਵੰਜਾ ਤਰਵੰਜਾ ਦੇ ਕਰੀ- ਬਵੰਜਾ ਤਿੰਨ ਸੌ ਬਵੰਜਾ ਤਰਵੰਜਾ ਕਹਿੰਦੇ, ਸਤਵੰਜਾ ਦੇ ਨੇੜੇ ਲੱਗਿਆ ਹੋਇਆ।
ਠੀਕ ਹੈ। ਜਿਹੜਾ ਅਰਜਨ ਰੌਲੀ ਵਾਲਾ ਫਿਰ ਉਹਦੀ ਹਾਈਟ ਕਿੰਨੀ ਆ ਬਾਈ?
ਉਹਦੀ ਤਾਂ ਬਾਹਠ ਤਰੇਹਠ ਇੰਚ ਹਾਈਟ ਆ ਜੀ। ਸੁਨੱਖਾਪਨ ਸੋਹਣਾ ਉਹਦੇ 'ਚ। ਹਾਂ, ਸੁਨੱਖਾਪਨ ਸੋਹਣਾ, ਬਹੁਤ ਸੋਹਣਾ, ਖੜਨੀ ਸੋਹਣੀ ਆ, ਕੰਨਾਂ ਦਾ, ਬੰਤਰਾਂ ਦਾ, ਬਾਡੀ ਦੀ ਬੰਤਰਾਂ ਦਾ ਬਹੁਤ ਸੋਹਣਾ ਘੋੜਾ।
ਸੁਨੱਖਾਪਣ ਸੋਹਣਾ। ਹੂੰ ਠੀਕ ਹੈ।
ਤੇ ਬਾਕੀ ਜਿਵੇਂ ਤੁਹਾਨੂੰ ਆਪਾਂ ਪਹਿਲਾਂ ਵੀ ਗੱਲ ਕਰੀ ਨੁਕਰਿਆਂ ਦੇ, ਇਹ ਉਦਾਂ ਦੇ ਨੁਕਰੇ ਨੇ, ਠੀਕ ਹੈ। ਮਾਰਵਾੜੀ ਵੀ ਆਪਣੇ ਕੋਲ ਖੜੇ ਨੇ ਅੰਦਰ, ਮਾਰਵਾੜੀ ਵੀ ਤੁਹਾਨੂੰ ਦਿਖਾਉਣੇ।
ਮਾਰਵਾੜੀ। ਹੂੰ ਲੈ ਦਿਖਾਈਏ ਫਿਰ ਮਾਰਵਾੜੀ ਬਾਈ।
ਹਾਂਜੀ, ਮਾਰਵਾੜੀ ਦਿਖਾਉਣੇ ਆਪਾਂ।
ਲੈ ਇਹਨਾਂ ਨੂੰ ਬੰਨ ਦੇ, ਹੁਣ ਨਮਾ ਕੇ ਹਟੇ ਸੀ ਇਹਨਾਂ ਨੂੰ, ਉਹਦਾ ਲਿਬੜ ਗਈ ਇੱਕ ਘੋੜੀ ਦਾ ਵਛੇਰੀ।
ਹਾਂ ਤੇ ਬਾਹਰ ਹੀ ਲਿਆਉਣਾ ਆਪਾਂ ਵੀ, ਬਾਹਰ ਹੀ ਲਿਆਉਣਾ।
ਬਾਹਰ ਹੀ ਲਿਆਵੇਂਗੇ ਉਹਨੂੰ?
ਮਾਰਵਾੜੀ ਚ ਆ ਗਏ ਜੀ।
ਮਾਰਵਾੜੀ ਜਾ ਗਿਆ ਹੈ।
ਇਹਦਾ ਪਿਓ ਦੁੱਲਾ ਘੋੜਾ ਜਿਹੜਾ ਤੁਹਾਨੂੰ ਦੱਸਿਆ ਪਹਿਲਾਂ ਚੈਂਪੀਅਨ ਬਣਿਆ, ਤੇ ਇਹ ਵੀ ਅਜੇ ਮਹੀਨੇ।
ਹੂੰ ਚੈਂਪੀਅਨ ਕਿੱਥੋਂ ਬਣਿਆ ਸੀ ਉਹ?
ਹਾਂਜੀ, ਉਹ ਤਕਰੀਬਨ ਆਪਣੇ ਪੰਜਾਬ ਦੇ ਜਿੰਨੇ ਵੀ ਸ਼ੋਅ ਲੱਗੇ ਸਾਰੇ ਸ਼ੋਆਂ ਤੇ ਚੈਂਪੀਅਨ ਰਿਹਾ ਜੀ।
ਉਹ ਕਿੱਥੋਂ ਬਣਿਆ? ਅੱਛਾ,
ਇਹ ਉਹਦਾ ਦੁੱਲੇ ਦਾ ਨੀਲਾ ਘੋੜਾ ਇਹ।
ਨੀਲਾ ਘੋੜਾ।
ਹਾਂ, ਨੀਲਾ ਵਜੂ ਇਹਦੀ ਵਾਗਿਆ ਹੋ ਗਿਆ, ਨੀਲਾ ਹੋ ਰਹੀ ਹੈ ਜੀ, ਇਹ ਨੀਲਾ ਹੋਊਗਾ ਜੀ ਘੋੜਾ।
ਅੱਛਾ,
ਹਾਂਜੀ ਹਾਂਜੀ, ਇਹ ਵੀ ਅਜੇ ਬੱਚਾ ਹੀ ਹੈ ਜੀ।
ਇਹ ਕਿੰਨੇ ਟਾਈਮ ਦਾ?
ਇਹ ਹੈਗਾ ਜੀ ਸਤਾਰਾਂ ਕੁ ਮਹੀਨੇ ਦਾ ਬੱਚਾ ਜੀ, ਸਤਾਰਾਂ ਮਹੀਨੇ ਦਾ ਬੱਚਾ ਤੇ ਇਕਾਹਠ ਇੰਚ ਹਾਈਟ ਕਰ ਗਈ ਜੀ ਇਹ, ਇਕਾਹਠ ਇੰਚ ਹਾਈਟ ਕਰ ਗਈ ਜੀ।
ਸਤਾਰਾਂ ਮਹੀਨਿਆਂ ਦਾ। ਇਕਾਹਠ ਇੰਚ ਕਰ ਗਿਆ ਬਈ ਹਾਈਟ। ਹੂੰ ਫਿਰ ਬਾਈ ਹੁਣ ਜੇ ਮੈਂ ਇਹਨਾਂ ਤੋਂ ਬਰੀਡਿੰਗ ਲੈਣੀ ਹੋਵੇ ਫਿਰ ਕਿੰਨੇ ਟਾਈਮ 'ਚ ਬਰੀਡਰ ਤਿਆਰ ਹੁੰਦਾ ਇੱਕ?
ਹਾਂਜੀ, ਬਰੀਡਰ ਤਾਂ ਜੀ ਅਸਲੀ ਤਿਆਰ ਕਰਨਾ ਜੀ ਤਕਰੀਬਨ ਐ ਮੰਨ ਕੇ ਚੱਲੋ ਘੱਟੋ ਘੱਟ ਤਿੰਨ ਸਾਲਾਂ ਤੋਂ ਉੱਪਰ ਹੋਣਾ ਚਾਹੀਦਾ। ਲੋਕ ਤਾਂ ਚੌਵੀ ਚੌਵੀ ਮਹੀਨੇ, ਪੱਚੀ ਪੱਚੀ ਮਹੀਨੇ ਦਾ ਵੀ ਬੱਚਾ ਛੱਡੀ ਜਾਂਦੇ ਨੇ, ਪਰ ਉਹਦਾ ਫਾਇਦਾ ਨਹੀਂ ਹੈਗਾ ਜੀ ਬੱਚੇ ਦਾ।
ਤਿੰਨ ਸਾਲਾਂ ਤੋਂ। ਹੂੰ ਹੁਣ ਇਹ ਤਾਂ ਘਰ ਖਾਤਰ ਹੀ ਰੱਖੇ ਹੋਏ ਨੇ ਬਾਈ ਆਪਣੇ।
ਇਹ ਘਰ ਖਾਤਰ ਨਹੀਂ, ਆਪਣੇ ਸ਼ੌਂਕ ਦੇ ਨੇ। ਜਿਵੇਂ ਕਹਿੰਦੇ ਨੇ ਇੱਕ ਹੁੰਦੀ ਆ ਨਰ ਦੀ ਸਵਾਰੀ, ਇਹ ਸਵਾਰੀ ਦੀ ਖਾਤਰ ਹੀ ਹੈ ਜੀ ਆਪਾਂ।
ਹੂੰ ਹੂੰ ਅੱਛਾ
ਬਾਕੀ ਪਿਓ ਵਾਂਗੂ ਇਹਦੇ 'ਚ ਨਖਰਾ, ਇਹ ਇੱਕ ਤਾਂ ਗੁੱਸਾ ਨਹੀਂ ਬਹੁਤ ਇਹਦੇ 'ਚ, ਥੱਪੜ ਮਾਰੋ ਥੱਪੜ ਨਹੀਂ ਝੱਲੂਗਾ ਜੀ, ਬਹੁਤ ਅੜੀਆਂ ਕਰਨ ਲੱਗ ਜਾਂਦਾ ਨਾ।
ਅੱਛਾ। ਹੂੰ
ਹੁਣ ਜਿਸ ਹਿਸਾਬ ਨਾਲ ਅਸੀਂ ਲਗਾਮ ਪਾਉਣੇ, ਲਗਾਮ ਨਹੀਂ ਪਾਊਗਾ, ਮੋਹਰਾ ਨਹੀਂ ਪਾਉਂਦਾ, ਬਸ ਪੱਟੇ ਦੇ ਨਾਲ ਪਿਆਰ ਨਾਲ ਤੈਨੂੰ ਜੋ ਮਰਜ਼ੀ ਕਰੀ ਚਲੋ, ਗੁੱਸੇ ਨਾਲ।
ਅੱਛਾ। ਹੂੰ ਬਾਈ ਫਿਰ ਇਹ ਨਸਲ 'ਚ ਫਰਕ ਕੀ ਹੁੰਦਾ ਨੁੱਕਰੇ ਤੇ ਇਹ 'ਚ?
ਨੁਕਰੇ ਤੇ ਇਹਦੇ 'ਚ ਜੀ ਯਾਨੀ ਕਿ ਜਿਵੇਂ ਲਾਈਨ ਆ ਜਾਂਦੀ ਇਹਦੇ 'ਚ, ਇਹਨਾਂ 'ਚ ਜਿਵੇਂ ਨੀਲਾ ਨੀਲੀ ਲਾਈਨ ਆ ਗਈ ਇਹਦੇ 'ਚ, ਠੀਕ ਹੈ, ਉਹ ਵੀ ਮਾਰਵਾੜੀ 'ਚ ਆ ਜਾਂਦੀ ਆ ਨੀਲਿਆਂ 'ਚ ਗਿਣੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਕਹਿੰਦੇ ਨੇ ਕਾਲੀ ਘੋੜੀਆਂ, ਜਿਵੇਂ ਆਮ ਆਪਾਂ ਦੇਸੀ ਜੱਟਾਂ ਦਾ ਕੰਮ ਆ ਵੀ ਕਾਲੀ ਘੋੜੀ ਕਹਿੰਦੇ ਨੇ, ਚੰਬੀ ਘੋੜੀ, ਉਹ ਨੀਲੀਆਂ 'ਚ ਮਾਰਵਾੜੀ 'ਚ ਆ ਜਾਂਦੀਆਂ ਨੇ।
ਹੂੰ
ਉਹਨਾਂ ਦੀ ਲਾਈਨਾਂ ਦਾ ਐਂ ਹੁੰਦਾ ਜਿਵੇਂ ਅੱਜ ਚੱਲਦੀ ਆਲੀਸ਼ਾਨ ਲਾਈਨ ਦੇ, ਆਲੀਸ਼ਾਨ ਲਾਈਨ ਆ, ਠੀਕ ਹੈ, ਕਾਲਾ ਕੰਠਾ ਆ ਗਿਆ, ਇਹ ਲਾਈਨਾਂ ਇੱਕੋ ਹੀ ਨੇ।
ਹੂੰ ਹੂੰ ਅੱਛਾ।
ਬਾਕੀ ਅੱਗੇ ਜਿਵੇਂ ਕਿ ਬੱਚੇ ਪੈਦਾ ਹੋ ਗਏ ਉਹਨਾਂ ਦੇ ਅਲੱਗ-ਅਲੱਗ ਲਾਈਨਾਂ ਬਣ ਗਈਆਂ ਜੀ।
ਹੂੰ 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 ਠੀਕ ਹੈ।
ਨਾ ਓਏ
ਫਿਰ ਬਾਈ ਅਗਰੈਸਿਵ ਤਾਂ ਨਹੀਂ ਹੁੰਦੇ ਇੱਕ ਦੂਜੇ ਨੂੰ ਦੇਖ ਕੇ ਹਜੇ ਇਹ?
ਨਹੀਂ, ਅਜੇ ਨਹੀਂ ਹੁੰਦੇ ਜੀ ਅਗਰੈਸਿਵ।
ਹੂੰ
ਹੂੰ ਐ ਵੀ ਇਹ ਹੋਰਾਂ ਨੂੰ ਤਾਂ ਥੋੜਾ ਜਿਹਾ ਕਰਦਾ, ਯਾਨੀ ਕਿ ਇਹ ਇਹਦੀ ਮਾਂ ਨਹੀਂ ਹੈਗੀ, ਪਰ ਇਹ ਇਹਦੇ ਕੋਲ ਹੀ ਖੜਦਾ, ਨਾ ਉਹ ਇਹਦੇ ਤੋਂ ਪਾਸੇ ਜਾਵੇ ਨਾ ਇਹ ਉਹਦੇ ਤੋਂ ਪਾਸੇ ਜਾਵੇ।
ਅੱਛਾ। ਹੂੰ ਅੱਛਾ, ਠੀਕ ਹੈ।
ਹਾਂ, ਪਿਆਰ ਮੋਹ ਇਹਨਾਂ ਦਾ ਇੰਨਾ ਬੱਚਿਆਂ ਦਾ ਵੀ ਹੱਦੋਂ ਵੱਧ ਕੇ, ਨਾਲੇ ਨਸਲ ਅਲੱਗ ਹੈ।
ਹੂੰ ਨਾਲੇ ਨਸਲ ਅਲੱਗ ਆ ਨਾ। ਹੂੰ
ਬਾਕੀ ਇਹ ਇਹਦੇ ਬਿਨਾਂ ਜਾਂਦਾ ਨਹੀਂ ਨਾ, ਜਿਵੇਂ ਕਹਿੰਦੇ ਨੇ ਮਾਂ ਬਿਨਾਂ ਇੱਕ ਜਿਵੇਂ ਹਿਸਾਬ ਨਾਲ ਆਪਾਂ ਨਾਰਮਲ ਨਰ ਹੈ ਵੀ ਮਾਂ ਨਾਲ ਇਦਾਂ ਦਾ ਕੁਛ ਕਰ, ਨਾ ਇਹ ਕਰਤੂਤਾਂ ਇਦਾਂ ਦੀ ਕਰਦਾ ਨਾ ਪੁੱਤ ਓਏ।
ਹੂੰ ਹੂੰ ਹੂੰ
ਹਾਂਜੀ,
ਬਾਈ ਕਾਲੀ ਜੰਬੀ ਹੈ
ਹਾਂ, ਇਹ ਕਾਲੀ ਜੰਬੀ, ਇਹਦੇ ਤੇ ਰਿਜ਼ਲਟ ਆਇਆ ਵੀ ਅਰਜਨ ਰੋਲ।
ਇਹ ਆ ਅਰਜਨ ਰੌਲੀ ਵਾਲੇ ਦਾ ਬਈ ਜਿਹੜਾ ਮੁੰਡਾ ਗਾ, ਇਹ ਇਹਦਾ ਹੈ ਬਸ਼ੇਰਾ।
ਹਾਂਜੀ ਬਿਲਕੁਲ।
ਬਾਕੀ ਸਾਊ ਸੀਲ ਘੋੜੀ ਹੈ ਜੀ, ਜਿਵੇਂ ਮਰਜ਼ੀ ਦੇਖੋ ਆਪਣੀ ਜਿਸ ਤਰ੍ਹਾਂ ਨਾਲ ਘੋੜੀਆਂ ਘੋੜੀਆਂ ਇੰਨੇ ਨੇੜੇ ਰੱਖਿਆ ਤਾਂ ਐਗਰੈਸਿਵ ਹੋ ਜਾਂਦੇ ਇੱਕ ਦੂਜੇ ਨੂੰ ਦੇਖ ਕੇ, ਪਰ ਆਪਣੀਆਂ ਘੋੜੀਆਂ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਆਪਣੇ ਪਿਆਰ ਮੋਹ ਪਿਆਰ ਦੇ ਧੰਦਾ ਨੇ, ਸਾਰੇ ਪਸ਼ੂ ਜਾਨਵਰ ਪਿਆਰ ਨਾਲ ਜਿਵੇਂ ਮਰਜ਼ੀ ਇਕੱਠੇ ਰਹਿੰਦੇ ਨੇ।
ਹਾਂ ਹੂੰ ਇਹ ਨਹੀਂ ਹੁੰਦੀਆਂ ਨਾ ਬਾਈ। ਹਾਂ
ਲੋਕ ਪਛਾੜੀ ਲਾਉਂਦੇ ਨੇ ਨਾ, ਆਪਾਂ ਅੱਜ ਤੱਕ ਪਛਾੜੀ ਲਾਈ ਕਿਸੇ ਜਾਨਵਰ ਨੂੰ ਤਾਂ ਨਾ ਹੀ ਲਾ ਲਾਉਣੀ ਹੈ ਜੀ।
ਹੂੰ ਹੂੰ ਅੱਛਾ, ਪਛਾੜੀ ਕੀ ਹੁੰਦੀ ਆ ਬਾਈ?
ਹਾਂਜੀ, ਲੋਕ ਪਛਾੜੀ ਨਾਲ ਪਛਾੜੀ ਲੱਤ ਨੂੰ ਲਾ ਦਿੰਦੇ ਨੇ, ਮਗਰਲੀ ਲੱਤਾਂ ਲੱਤਾਂ ਮਾਰਦੇ ਨੇ।
ਹਾਂ ਹਾਂ, ਚੋ ਬੰਨੀਆਂ ਪਈਆਂ ਹੁੰਦੀਆਂ ਨੇ ਨਾ, ਉਹ ਕਾਹਦੇ ਖਾਤਰ ਲਾਉਂਦੇ ਹੁੰਦੇ ਆ?
ਹਾਂ, ਇਹ ਘੋੜਾ ਲੱਤ ਮਾਰਦਾ ਜੀ, ਠੀਕ ਹੈ ਜੀ, ਇਹਦੇ ਕਰਕੇ ਉਸ ਕਰਕੇ ਲਾਉਂਦੇ ਨੇ, ਜਿਵੇਂ ਮਰਜ਼ੀ ਇਹਦੇ ਲਾ ਨਾ ਆਪਾਂ ਪਛਾੜੀ ਨਹੀਂ ਲਾਈ ਜੀ, ਜਿਵੇਂ ਮਰਜ਼ੀ ਨਾ ਕਰਮਾਂ ਵਾਲੇ ਜੋ ਮਰਜ਼ੀ ਕਰੀ ਜੋ, ਲੱਤਾਂ ਲੱਤ ਲੱਤ ਫਸਾਈ ਜਾਓ, ਕੋਈ ਚੱਕਰ ਨਹੀਂ ਜਿਵੇਂ ਮਰ।
ਹੂੰ ਠੀਕ ਆ, ਤੁਸੀਂ ਨਹੀਂ ਕਿਤੇ ਲਾਈ? ਠੀਕ ਹੈ।
ਬਾਕੀ ਸਭ ਸੇ ਠੰਡੇ ਠੰਡੇ ਜਾਨਵਰ ਨੇ ਜੀ।
ਸੀਲ ਨੇ ਪਸ਼ੂ, ਸੀਲ ਨੇ ਨਾ ਬਾਈ।
ਬਾਕੀ ਜੀ ਤੁਹਾਨੂੰ ਦੱਸਿਆ ਜੀ ਪਿਆਰ ਦੇ ਦੰਦਾਂ ਨੇ, ਪਿਆਰ ਬਹੁਤ ਵੱਡੀ ਚੀਜ਼ ਹੈ। ਬਸ ਤੁਹਾਡੇ ਆਉਣ ਤੋਂ ਪਹਿਲਾਂ ਨਵਾਈ ਜਾਂਦੇ ਸੀ, ਅਜੇ ਤਾਂ ਦੋ ਹੀ ਨਹਾਤੇ ਆ, ਆ ਨਹਾਉਣ ਵਾਲੇ ਰਹਿੰਦੇ ਨੇ, ਤਾਂ ਕਰਕੇ ਮੈਂ ਚਲੋ ਆ ਕੇ ਜੀ ਆਇਆਂ ਨੂੰ, ਧੰਨਵਾਦ ਤੁਹਾਡਾ।
ਹੂੰ ਹਾਂ, ਰਹਿੰਦੇ ਨੇ ਨਿਭਾਉਣ ਵਾਲੇ ਹੈਂ। ਇਹ ਇਹ ਊਂ ਕਿਹੜੀ ਲਾਈਨ ਦੀ ਆ ਗਈ ਬਾਈ ਫਿਰ ਇਹ?
ਇਹ ਅਨਨੋਨ ਲਾਈਨ ਹੈ ਜੀ।
ਅੱਛਾ, ਇਹਦਾ ਪਤਾ ਨਹੀਂ
ਹਾਂ, ਇਹਦਾ ਪਤਾ ਨਹੀਂ ਆਪਾਂ ਨੂੰ, ਇਹ ਵੀ ਘੋੜੀ ਅੱਗੋਂ ਲਿਆਂਦੀ ਸੀ ਤੇ ਰਿਜ਼ਲਟ ਆਪਾਂ ਨੂੰ ਉਹਨਾਂ ਅੱਗੋਂ ਹੀ ਦਿੱਤਾ ਸੀ, ਆਪਾਂ ਮੇਟ ਨਹੀਂ ਕਰਾਈ ਉਹਨਾਂ, ਆਪਾਂ ਨਹੀਂ ਕਰਾਈ, ਉਹਨਾਂ ਕਹਿ ਕੇ ਦਿੱਤਾ ਸੀ।
ਵੀ ਰਿਜ਼ਲਟ ਵਧੀਆ ਆਇਆ ਇਹਦਾ ਨਾ। ਅੱਛਾ, ਤੁਸੀਂ ਨਹੀਂ ਕਰਾਈ ਮੀਟ? ਹੂੰ
ਠੀਕ ਹੈ, ਇਹ ਮਾਂ ਪੁੱਤ ਇਕੱਠੇ ਲਿਆਂਦੇ ਸੀਗੇ।
ਠੀਕ ਹੈ।
ਹਾਂਜੀ, ਇਹ ਆਪਾਂ ਲੈ ਕੇ ਆਏ ਸੀ ਜੀ ਹਨੂੰਮਾਨਗੜ੍ਹ ਮੇਲੇ ਤੋਂ।
ਮੇਲੇ ਤੋਂ ਲੈ ਕੇ ਆਏ ਸੀ ਬਾਈ।
ਹਾਂਜੀ, ਹਨੂੰਮਾਨਗੜ੍ਹ।
ਫਿਰ ਮੇਲਿਆਂ ਤੇ ਵੀ ਜਾਂਦੇ ਹੋਵੋਗੇ?
ਹਾਂਜੀ ਹਾਂਜੀ, ਮੇਲਾ ਆ ਗਿਆ ਜਿਵੇਂ ਹਨੂੰਮਾਨਗੜ੍ਹ ਘੋੜਿਆਂ ਦਾ ਮੰਡੀ ਲੱਗੀ ਸੀ ਮੇਲਾ, ਉੱਥੋਂ ਲੈ ਕੇ ਆਏ ਸੀ ਆਪਾਂ।
ਹਾਂ, ਠੀਕ ਆ।
ਹਾਂਜੀ ਹਾਂਜੀ, ਬਸ
ਤੇ ਇੱਕ ਇੱਕ ਤੁਹਾਡੇ ਲਵੇ ਸੂਈ ਹੋਈ ਆ ਜਿਹੜੀ ਘੋੜੀ, ਉਹ ਬਾਈ?
ਹਾਂਜੀ, ਉਹ ਘੋੜੀ ਅਨਨੋਨ ਲਾਈਨ ਆ ਜੀ, ਤੇ ਉਹਦੇ ਮਗਰ ਬਸ਼ੇਰਾ ਹੈਗਾ ਜੀ, ਰਾਜਾ ਭੀਟੀ ਵਾਲਾ ਸੀਗਾ ਬਾਈ, ਘੋੜੀ ਫੜੀ ਰਾਜਾ।
ਹੂੰ ਅੱਛਾ, ਆਜੂ ਬਾਰੇ ਉਹ ਘੋੜੀ?
ਆਜੋ ਆਜੋ ਬਾਹਰ ਜੀ।
ਠੀਕ ਆ, ਉਹ ਵੀ ਦਿਖਾਉਂਦੇ ਆ ਬਾਈ ਤੁਹਾਨੂੰ।
ਹਾਂਜੀ ਹਾਂਜੀ, ਰਾਜੇ ਭੀਟੀ ਵਾਲੇ ਕੋਲੋਂ ਸੀਗਾ ਬਿੱਲਾ ਘੋੜਾ, ਉਹ ਘੋੜੇ ਦਾ ਰਿਜ਼ਲਟ ਆ ਜੀ।
ਅੱਛਾ,
ਉਹ ਵੀ ਬਸ਼ੇਰਾ ਆਪਣੇ ਕੋਲ ਆਇਆ, ਬਸ਼ੇਰਾ ਬਹੁਤ ਟੌਪ ਦਾ ਬਸ਼ੇਰਾ ਆਇਆ।
ਬਸ਼ੇਰਾ ਆ। ਹੂੰ
ਬਸ਼ੇਰੇ ਦੀ ਹਾਈਟ ਹੋਣੀ ਬਹੁਤ, ਗਮਚਿਆਂ ਗੁਮਚਿਆਂ ਬਹੁਤ ਟੌਪ ਦਾ ਬਸ਼ੇਰਾ, ਕਿਸੇ ਟਾਈਮ ਬਹੁਤ ਟੌਪ ਦਾ ਸਾਹਣ ਬਣਨ ਵਾਲਾ ਬਣੂ।
ਠੀਕ ਹੈ। ਹੂੰ
ਬਾਕੀ ਉਹ ਆਪਾਂ ਗੁਰੂ ਘਰ ਚੜਾ ਕੇ ਆਉਣਾ ਜੀ, ਹਾਂ ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਗੁਰੂ ਘਰ ਚੜਾ ਕੇ ਨਾ। ਠੀਕ ਹੈ।
ਤੇ ਉਹ ਬਸ਼ੇਰਾ ਹਾਂ ਲਿਆਉਣਾ ਜੀ।
ਤੇ ਉਹ ਦਿਖਾਈਏ ਬਈ, ਉਹ ਲਿਆਈ ਘੋੜੀ। ਲੈ ਵੀ ਇੱਕ ਆ ਹੋਰ ਮਾਰਵਾੜੀ ਆ ਹੈ ਬਈ।
ਹਾਂਜੀ,
ਮਾਰਵਾੜੀ ਦੇ ਵੀ ਤਿੰਨ ਜਾਨਵਰ ਨੇ
ਮਾਰਵਾੜੀ ਦੇ ਆਪਣੇ ਕੋਲ ਜੀ ਹਾਂਜੀ ਤਿੰਨ ਜਾਨਵਰ ਨੇ ਜੀ। ਇਹਦੇ ਮਹੀਨਾ ਰਹਿ ਗਿਆ ਜੀ ਆਪਣਾ ਸੂਣ ਤੇ।
ਸੂਣ ਚ।
ਹਾਂਜੀ, ਇਹ ਗੱਬਣ ਆ ਘੋੜੀ ਜੀ।
ਇਹ ਕਿਹੜੇ ਤੋਂ ਆ ਗੱਬਣ ਬਈ?
ਇਹ ਆਲੀਸ਼ਾਨ ਲਾਈਨ ਦਾ ਘੋੜਾ ਜੀ, ਬਲੈਕ ਐਰੋ, ਬਲਾਸਪੁਰ ਖੜਾ ਆਪਣੇ, ਜਿਹੜੀ ਸ਼ੂਟਿੰਗ ਵਾਲੇ ਹੁੰਦੇ ਜਿਵੇਂ ਪ੍ਰੀ ਵੈਡਿੰਗ ਵਾਲੇ ਹੁੰਦੇ ਨੇ, ਉੱਥੇ ਖੜਾ ਜੀ, ਛਿਆਹਠ ਇੰਚ ਦਾ ਘੋੜਾ।
ਹਾਂ ਹੂੰ ਹੂੰ ਛਿਆਹਠ ਇੰਚ ਦਾ।
ਹਾਂਜੀ, ਆਲੀਸ਼ਾਨ ਲਾਈਨ ਦਾ ਘੋੜਾ ਜੀ ਉੱਥੇ ਖੜਾ।
ਠੀਕ ਆ।
ਹਾਂਜੀ, ਉਹ ਇਹ ਉਸ ਘੋੜੇ ਤੋਂ ਮੇਟ ਆ ਜੀ।
ਹੂੰ
ਇਹ ਕਰਮ ਵਾਲੀ ਦੇ ਦਿਨ ਐ ਮੰਨ ਕੇ ਮਹੀਨਾ ਹੀ ਰਹਿ ਗਿਆ ਜੀ ਇਹਦਾ, ਦਿਨਾਂ ਤੇ ਜੀ।
ਠੀਕ ਆ। ਤੇ ਜਿਵੇਂ ਬਾਈ ਤੁਸੀਂ ਘੋੜੀ ਜਾਂ ਖਰੀਦਦੇ ਹੋ ਨਾ, ਬਸੇਰਾ ਖਰੀਦਦੇ ਹੋ ਜਾਂ ਬਸੇਰੀ ਖਰੀਦਦੇ ਹੋ, ਫਿਰ ਜੇ ਕੋਈ ਝੂਠ ਬੋਲ ਕੇ ਦੇ ਦੇ ਵੀ ਇਹ ਉਹਦਾ ਗਾ, ਫਿਰ ਉਹ ਕਿਵੇਂ ਪਤਾ ਲੱਗਦਾ ਬਈ ਉਹਦਾ?
ਬਾਕੀ ਹਾਂਜੀ ਹਾਂਜੀ, ਬਾਕੀ ਭਾਜੀ ਡੀ ਡੀਐਨਏ ਟੈਸਟ ਹੋ ਜਾਂਦਾ, ਟੈਸਟ ਹੁੰਦੇ ਆ, ਬਾਕੀ ਮਹਾਰਾਜ ਦੀ ਡਿਪੈਂਡ ਅਗਲੇ ਤੇ, ਇਹ ਨਾ ਕਰਮ ਵਾਲੇ ਜਾਨਵਰਾਂ ਝੂਠ ਬੋਲ ਕੇ ਲੈਣਾ ਵੀ ਕੀ ਆ।
ਇਹ ਟੈਸਟ ਹੁੰਦੇ ਇਹਨਾਂ ਦੇ। ਹੂੰ
ਬਾਕੀ ਇਸ ਲਾਈਨ ਦੇ ਵਿੱਚ ਵਾਕਈ ਭਾਜੀ ਚੱਲਦਾ ਤਾਂ ਬਹੁਤ ਝੂਠ ਹੈ ਵੀ ਠੀਕ ਹੈ ਵੀ ਆਹ ਉਹਦਾ ਜਾਂ ਉਹ ਉਹਦਾ, ਬਾਕੀ ਇਹ ਤਾਂ ਵਾਹਿਗੁਰੂ ਤੇ ਡਿਪੈਂਡ ਆ ਜਾਂ ਅਗਲੇ ਦੇ ਇਮਾਨਦਾਰੀ, ਅੱਜ ਕੱਲ੍ਹ ਲੋਕਾਂ ਦੀ ਇਮਾਨਦਾਰੀ ਤੇ ਆ ਵੀ ਹਾਂ ਵੀ ਇਮਾਨਦਾਰੀ ਕਹਦੀ।
ਹੂੰ ਹੂੰ ਹੂੰ
ਹੁਣ ਅਸੀਂ ਇਹਨੂੰ ਜਿਹਦੀ ਮਰਜ਼ੀ ਬਣਾ ਦੀ, ਪਰ ਅਨਨੋਨ ਲਾਈਨ ਦੀ ਆ।
ਹੂੰ
ਪਰ ਜਿਹੜੇ ਘੋੜੇ ਤੋਂ ਮੇਟ ਆ ਉਹ ਤੁਹਾਨੂੰ ਦੱਸਦੇ ਵੀ ਆਲੀਸ਼ਾਨ ਲਾਈਨ ਦਾ ਡੀਐਨਏ ਟੈਸਟ ਹੋਇਆ ਵਾ, ਸਭ ਕੁਝ ਹੋ ਗਿਆ, ਬਹੁਤ ਟੌਪ ਦਾ ਘੋੜਾ ਹੈ ਜਿਹੜੇ ਘੋੜੇ ਤੇ ਮੇਟ ਆ।
ਹੂੰ ਹੂੰ ਇਹ ਕਿੰਨੇ ਦੰਦ ਹੋ ਗਏ ਇਹ?
ਬਾਕੀ ਇਹ ਚਾਰ ਦੰਦ ਲੱਗੀ ਹੈ ਜੇ ਅਜੇ। ਇਹ ਬਸ਼ੇਰੀ ਆ, ਇਹ ਬਸ਼ੇਰੀ ਆ, ਪਹਿਲਾ ਸੂਆ ਹੀ ਦੇਣਾ ਇਹਨੇ ਆਪਣੇ ਕੋਲ।
ਬਸੇਰੀ ਆ। ਇਹ ਕ੍ਰਾਸ ਬਾਈ ਫਿਰ ਕਿੰਨੇ ਦੰਦਾਂ ਤੇ ਕਰਾਉਂਦੇ ਇਹਨਾਂ ਨੂੰ?
ਇਹ ਕ੍ਰੋਸ ਬਾਕੀ ਇਦਾਂ ਵੀ ਜਿਵੇਂ ਹੀਟ ਆਉਂਦੀ ਆ ਤਕਰੀਬਨ ਚੌਵੀ ਪੱਚੀ ਮਹੀਨੇ ਤੇ ਵੀ ਕਰਾ ਦਿੰਦੇ ਹੁੰਦੇ ਆ।
ਹਾਂ,
ਬਾਕੀ ਡਿਪੈਂਡ ਹਾਈਟ ਤੇ ਵੀ ਆ।
ਵੀ ਹਾਈਟ ਚੱਕ ਜੇ।
ਇਹ ਵੀ ਘੋੜੀ ਆਪਾਂ ਲਿਆਂਦੀ ਆ ਮਿੱਤਰ ਸੱਜਣ ਤੋਂ।
ਅੱਛਾ ਠੀਕ ਆ।
ਹਾਂ, ਉਹ ਬਾਹਰ ਚਲੇ ਗਏ, ਉਹਨਾਂ ਤੋਂ ਘੋੜੀ ਸਾਂਭੀ ਨਹੀਂ ਘਰੇ ਮਾਂ ਪਿਓ ਤੋਂ, ਫਿਰ ਉਹਨਾਂ ਤੋਂ ਆਪਾਂ ਇਹ ਘੋੜੀ ਲੈ ਆਂਦੇ,
ਬਾਹਰ ਜੇ ਤਾਂ ਵੀ ਤੁਹਾਡੇ ਲਵੇ ਸਾਰੀਆਂ ਬਾਹਰੋਂ ਹੀ ਆਈਆਂ ਹੋਈਆਂ ਨੇ, ਹੁਣ ਤਿਆਰ ਹੋਣਗੀਆਂ ਘਰੇ ਹਨਾ।
ਬਾਹਰੋਂ ਹੀ ਆਈਆਂ ਆ, ਹੁਣ ਤਿਆਰ ਹੋਈਆਂ। ਜਿਵੇਂ ਆਪਣੇ ਕੋਲ ਬਸ਼- ਹਾਂ, ਇਹ ਬਸ਼ੇਰਾ ਹੋ ਗਿਆ, ਇੱਕ ਬਸ਼ੇਰਾ ਆਪਣੇ ਕੋਲ ਅੰਦਰ ਖੜਾ ਜੀ।
ਜਿਵੇਂ ਉਹ ਬਸੇਰੀ ਹੋ ਗਈ, ਆ ਬਸੇਰਾ ਹੋ ਗਿਆ, ਇੱਕ ਉਹ ਬਸੇਰਾ ਹੋਰ ਹੋ ਗਿਆ।
ਇਹ ਆਪਣੇ ਘਰ ਦੇ ਬਰੀਡ, ਜਿਵੇਂ ਆਪਣੇ ਘਰੇ ਆ ਕੇ ਕਹਿੰਦੇ ਵੀ ਆਪਣੇ ਘਰੇ ਸਾ ਨਾ ਪੁੱਤ ਓਏ।
ਤੇ ਜਿਵੇਂ ਬਈ ਹਨਾ ਆਪਾਂ ਮੱਝਾਂ 'ਚ ਦੇਖਦੇ ਆ ਵੀ ਕੱਟੀ ਚੰਗੀ ਮੰਨੀ ਜਾਂਦੀ ਆ, ਵੀ ਕੱਟੀ ਹੋ ਗਈ ਚੱਲ ਵਧੀਆ ਹਨਾ, ਤਾਂ ਇਹਨਾਂ 'ਚ ਕੀ ਚੰਗਾ ਮੰਨਿਆ ਜਾਂਦਾ?
ਹਾਂਜੀ, ਇਹਨਾਂ 'ਚ ਵੀ ਸੇਮ ਹੈ ਜੀ, ਉਹੀ ਬਸ਼ੇਰੀ ਚੰਗੀ ਮੰਨੀ ਜਾਂਦੀ ਵੀ ਬਸ਼ੇਰੀ ਹੋ ਗਈ, ਬਸ਼ੇਰੀ ਦਾ ਮੁੱਲ ਕੋਈ ਨਹੀਂ, ਬਸ਼ੇਰੀ ਸਮਝ ਜਾਂਦੀ ਹੈ ਇਹਨਾਂ ਦੇ ਨਾਲ।
ਬਸੇਰੀ ਮੰਨ। ਹਾਂ।
ਜਿਵੇਂ ਆਪਾਂ ਆਮ ਕਹਿੰਦੇ ਵੀ ਮੱਝਾਂ ਦੇ ਨਾਲ ਕੱਟੀਆਂ ਸਮਝ ਜਾਂਦੀਆਂ ਨੇ ਵੀ ਖਾਈ ਜਾਂਦੇ ਨੇ, ਉਸ ਹਿਸਾਬ ਨਾਲ ਉਵੇਂ ਤੁਰੀ ਸਮਝਦੀ ਜਾਂਦੇ ਨੇ।
ਹੂੰ ਅੱਛਾ।
ਬਾਕੀ ਉਸ ਹਿਸਾਬ ਨਾਲ ਸੇਮ ਹੈ ਵੀ ਉਹਦੇ ਉਹਨਾਂ 'ਚ ਵੀ ਇਹੀ ਮੰਨੇ ਜਾਂਦੇ ਵੀ ਹਾਂ ਵੀ ਬਸ਼ੇਰੀ
ਨਾ ਮੁੱਲ ਕੀ ਕਿਹਦੇ ਕਿਹੜੀ ਚੀਜ਼ ਦਾ ਵੱਧ ਪੈਂਦਾ, ਬਸੇਰੇ ਦਾ ਕਿ ਬਸੇਰੀ ਦਾ?
ਬਸ਼ੇਰੀ ਦਾ ਪੈਂਦਾ ਜਸਪਾਲ ਜੀ। ਹਾਂ, ਬਸ਼ੇਰੀ ਦਾ ਮੁੱਲ ਵੱਧ ਪੈਂਦਾ।
ਬਸੇਰੀ ਦਾ ਪੈਂਦਾ ਮੁੱਲ ਵੱਧ।
ਬਾਕੀ ਜੇ ਚੰਗਾ ਸਾਹਨ ਨਿਕਲ ਗਿਆ, ਘੋੜਾ ਨਿਕਲ ਗਿਆ, ਤਾਂ ਜੇ ਉਹ ਪਾਲਣਾ, ਜੇ ਸਾਹਨ ਬਣ ਗਿਆ ਤਾਂ ਫਿਰ ਉਹਦਾ ਕੋਈ ਮੁੱਲ ਨਹੀਂ।
ਹਾਂ
ਠੀਕ ਹੈ, ਘੋੜੀਆਂ ਵੀ ਬਹੁਤ ਮਹਿੰਗੀਆਂ ਤੋਂ ਮਹਿੰਗੀਆਂ ਪਈਆਂ ਨੇ ਘੋੜੀਆਂ।
ਠੀਕ ਆ। ਵੀ ਆਪਾਂ ਐਂ ਕਹਿ ਸਕਦੇ ਹਾਂ ਵੀ ਸਾਹਣ ਦਾ ਕੋਈ ਇੱਕ ਬਿਰਲਾ ਬਣਦਾ, ਵੀ ਬਸੇਰੀ ਕਮਾਈ ਦੇਣ ਲੱਗ ਜਾਂਦੀ ਹੈ ਨਾ, ਵੀ ਬੱਚੇ ਪੈਦਾ।
ਠੀਕ ਹੈ, ਸਾਹਣ ਹਾਂ ਬਸ਼ੇਰੀ ਕਮਾਈ ਦੇਣ ਲੱਗ ਜਾਂਦੀ। ਪਹਿਲੀ ਸਭ ਤੋਂ ਵੱਡੀ ਪਹਿਲੀ ਕਮਾਈ ਤੁਹਾਡਾ ਉਹਦਾ ਬੱਚਾ, ਠੀਕ ਹੈ, ਜਿਹੜਾ ਉਹਦਾ ਬੱਚਾ ਹੋਊਗਾ ਬਸ਼ੇਰੀ ਦਾ, ਉਹ ਤੁਹਾਡੀ ਸਭ ਤੋਂ ਵੱਡੀ ਪਹਿਲੀ ਕਮਾਈ ਹੈ ਜੀ।
ਹੂੰ ਹੂੰ ਬਈ ਘੱਟ ਤੋਂ ਘੱਟ ਜਿਵੇਂ ਆਪਾਂ ਜੇ ਨਸਲ ਦੀ ਚੰਗੀ ਲੈਣੀ ਆ ਨਾ, ਬਸੇਰੀ ਲੈਣੀ ਆ ਮੰਨ ਕੇ ਲਓ, ਕਿੰਨੇ ਕੁ ਰੁਪਈਆਂ ਦੀ ਮਿਲ ਜਾਂਦੀ ਆ ਬਈ?
ਠੀਕ ਹੈ, ਹਾਂਜੀ ਹਾਂਜੀ। ਜੇ ਤਾਂ ਭਾਜੀ ਲੈਣੀ ਆ ਨਸਲ ਦੀ ਤਾਂ ਕੋਈ ਮੁੱਲ ਨਹੀਂ ਹੈਗਾ।
ਹੂੰ ਅੱਛਾ।
ਠੀਕ ਹੈ, ਆਮ ਜੇ ਨੁਕਰੀ ਲਓਗੇ ਤੁਸੀਂ ਤਾਂ ਨੁਕਰੀ ਜਿੱਦਾਂ ਚਾਰ ਤੋਂ ਪੰਜ ਮਹੀਨੇ ਦੀ ਬਸ਼ੇਰੀ ਜਿਹੜੀ ਹੈਗੀ ਆ, ਤੁਹਾਨੂੰ ਢਾਈ ਤਿੰਨ ਲੱਖ ਰੁਪਏ ਦੀ ਵਧੀਆ ਬਸ਼ੇਰੀ ਆਜੂ ਚੰਗੀ ਨਸਲ ਦੀ।
ਹੂੰ ਹੂੰ ਅੱਛਾ।
ਠੀਕ ਹੈ, ਵੀ ਚੱਲ ਐਂ ਵੀ ਜਿਹੜੇ ਨਾਰਮਲ ਆਮ ਘਰਾਂ ਦੇ ਵਿੱਚੋਂ ਲਓਗੇ, ਜੇ ਵਪਾਰ ਵਪਾਰੀ ਤੋਂ ਲਓਗੇ ਨਾ ਬੇਟਾ ਖੜ ਜਾ, ਵਪਾਰੀ ਤੋਂ ਲਓਗੇ ਤੁਸੀਂ, ਚਲੋ ਤੁਹਾਨੂੰ ਪਤਾ ਵਪਾਰ ਨੇ ਆਦਾ ਦੋ ਰੁਪਏ ਕਮਾਉਣੇ ਵੀ ਆ।
ਹੂੰ ਹੂੰ
ਠੀਕ ਹੈ, ਮਹਿੰਗੀ ਸਸਤੀ ਵੀ ਦੇ ਦੂਗਾ, ਜਾਂ ਕੋਈ ਲੱਸੀ ਘੋੜੀ ਹੋ ਗਈ, ਬਸ਼ੇਰੀ ਹੋ ਗਈ, ਬਸ਼ੇਰੀ ਉਹ ਮਿਲੂ ਤੁਹਾਨੂੰ ਇੰਨੇ ਦੀ ਚੰਗੀ ਲਾਈਨ ਦੀ।
ਹਾਂ, ਚੰਗੀ ਲੈਣ ਦੀ।
ਹਾਂ, ਜੇ ਮੈਂ ਕਹਦਾ ਤੁਹਾਨੂੰ ਘੋੜੀ ਮਿਲ ਜੂ ਚੰਗੀ ਲਾਈਨ ਦੀ ਤਾਂ ਉਹ ਨਹੀਂ ਮਿਲਦੀ ਨਾ।
ਹੂੰ ਹਾਂ
ਹਾਂਜੀ ਹਾਂਜੀ। ਜਿਵੇਂ ਹੁਣ ਆਪਾਂ ਇਹ ਨੁਕਰੀ ਕਹਿੰਦੇ ਆ ਜਾਂ ਮਾਰਵਾੜੀ ਕਹਿੰਦੇ ਆ, ਇਦਾਂ ਦੀ ਹੁਣ ਤੁਹਾਨੂੰ ਨਹੀਂ ਇਦਾਂ ਕੁਝ ਨਹੀਂ ਕਰਦੀਆਂ ਜੀ ਇਹ, ਬਹੁਤ ਸਾਊ ਸੀਲ ਘੋੜੀਆਂ ਨੇ।
ਹੂੰ ਛੱਡ ਦੇ ਨੂੰ ਵੀ। ਅੱਛਾ।
ਆਪ ਤੋਂ ਇਧਰ ਆਓ। ਜਿਸ ਤਰ੍ਹਾਂ ਤੁਸੀਂ ਦੇਖੋ ਤਿੰਨੇ ਇਕੱਠੀਆਂ ਖੜੀਆਂ ਨੇ, ਕੋਈ ਇਦਾਂ ਦੇ ਕੋਈ ਚੱਕਰ ਉਹ ਨਹੀਂ ਹੈਗਾ, ਨਾ ਲੱਤ ਮਾਰਨ ਨਾ ਕੁਛ ਕਰਨ।
ਹੂੰ
ਜਿੱਦਾਂ ਇਹ ਘੋੜੀ ਗੱਭਣ ਆ, ਗੱਭਣ ਘੋੜੀ ਨੂੰ ਅਸੀਂ ਘੋੜੀਆਂ ਦੇ ਵਿੱਚ ਲਿਆਉਂਦੇ ਨਹੀਂ ਹੁੰਦੇ, ਕਿਉਂਕਿ ਇਹਨਾਂ ਦਾ ਪਤਾ ਨਹੀਂ ਹੁੰਦਾ ਘੋੜੀ ਕਿਹੜੇ ਵੀ ਲੱਤ ਮਾਰ ਜੇ, ਕੱਲ੍ਹ ਨੂੰ ਬੱਚੇ ਨੂੰ ਪ੍ਰੋਬਲਮ ਆ ਜਾਏ, ਘੋੜੀ ਨੂੰ ਪ੍ਰੋਬਲਮ ਆ ਜਾਏ।
ਹੂੰ
ਤੁਹਾਡੇ
ਬਾਕੀ ਇਹ ਜੇ ਐਂ ਵੀ ਨਹੀਂ ਵੀ ਇੱਕ ਘਰ ਦੀਆਂ ਨੇ ਹਨਾ, ਇਹ ਤਾਂ ਲਿਆਂਦੀਆਂ ਹੋਈਆਂ ਨੇ।
ਨਾ ਅੱਡ ਅੱਡ ਲਿਆਂਦੀਆਂ। ਬਾਕੀ ਪਿਆਰ ਸਾਡਾ ਜਿਹੜਾ ਪਿਆਰ ਹੈ ਨਾ ਇਹਨਾਂ ਪ੍ਰਤੀ ਬਹੁਤ ਜ਼ਿਆਦਾ ਹੈ। ਅਜੇ ਮੇਰੇ ਕੋਲ ਮੇਰੇ ਫਰੈਂਡ ਸਰਕਲ ਆਉਂਦੇ ਨੇ, ਸ਼ਾਇਦ ਉਹਨਾਂ ਉਹ ਮੇਰੇ ਨਾਲੋਂ ਵੀ ਵੱਧ ਇਹਨਾਂ ਨੂੰ ਕਰਦੇ ਨੇ।
ਹੂੰ ਹੂੰ
ਠੀਕ ਹੈ, ਬਹੁਤ ਜਾਣੀ ਕਿ ਇੰਨਾ ਵੀ ਉਹ ਤਾਂ ਨਾਰਮਲ ਇਹਨਾਂ ਦਾ ਐ ਮੰਨ ਜਦੋਂ ਆਊਗਾ ਬਹਿੰਦਾ ਮੇਰੇ ਕੋਲ ਬਹਿੰਦਾ ਘਾਟਾ, ਬਸ ਐ ਖਰਕਣਾ ਚੱਕ ਲੂ, ਠੀਕ ਹੈ, ਬਸ ਇਕੱਠੀਆਂ ਕਰ ਲੂ ਇਹਨਾਂ ਨੂੰ, ਬਸ ਉਹੀ ਮੁਹੱਬਤ ਹੈ ਇਹਨਾਂ
ਠੀਕ ਹੈ। ਇਹ ਬਾਈ ਫਿਰ ਰਾਈਡਿੰਗ ਕਿਹੜੀ ਤੇ ਵੱਧ ਕਰਦੇ ਹੋ ਘੋੜੀ ਤੇ?
ਨਾਲ। ਰਾਈਡਿੰਗ ਮੈਂ ਸਿਰਫ ਜ਼ਿਆਦਾ ਇਹਦੇ ਤੇ ਕਰਦਾ।
ਇਹ ਤੇ।
ਇਹਦੀ ਜਿਹੜੀ ਰਾਈਡਿੰਗ ਆ ਉਹ ਨਰ ਵਾਲੀ ਰਾਈਡਿੰਗ ਆ, ਇਹਦੀ ਰਾਈਡਿੰਗ ਨਰ ਵਾਲੀ ਆ।
ਹੂੰ ਹੂੰ
ਇਹ ਛੜੱਪਾ ਦੌੜ 'ਚ ਫਸਟ ਆਉਂਦੀ ਰਹੀ ਹੈ ਘੋੜੀ।
ਅੱਛਾ।
ਹਾਂ, ਛੜੱਪਾ ਦੌੜਾਂ 'ਚ ਪੂਰੀ ਟੌਪ ਦੀ ਲਾਈਨ ਦੇ ਵਿੱਚ ਫਸਟ ਆਉਂਦੀ ਰਹੀ, ਪਹਿਲਾ ਪਹਿਲਾ ਸਥਾਨ ਹੀ ਪ੍ਰਾਪਤ ਕੀਤਾ, ਦੂਜਾ ਤਾਂ ਆਇਆ ਨਹੀਂ।
ਹੂੰ
ਚੱਲ ਆਪਾਂ ਨਹੀਂ ਲੈ ਕੇ ਗਏ ਹੈਗੇ, ਠੀਕ ਹੈ।
ਹੂੰ
ਜਿ ਜਿਹੜੇ ਬਾਈ ਤੋਂ ਲੈ ਕੇ ਆਂਦੀ ਸੀ ਉਹ ਛੜੱਪਾ ਦੌੜਾਂ 'ਚ ਨਾਮ ਫੋਟੋਆਂ ਸਾਰੀਆਂ ਆਪਣੇ ਕੋਲ ਇਹਦੇ ਪਾਈਆਂ ਨੇ, ਜਿਹੜੀਆਂ ਸ਼ਿਲਡਾਂ ਮਿਲਦੀਆਂ ਨੇ ਜਾਂ ਨਾਮ ਮਿਲਦੇ ਨੇ, ਸਾਰਾ ਉਹ ਬੰਦੇ ਦਾ ਇਹਨੇ ਸਾਰੇ ਸਬੂਤ ਪਏ ਨੇ, ਠੀਕ ਹੈ।
ਹੂੰ
ਤੁਸੀਂ ਵੀਡੀਓ ਦੇ ਵਿੱਚ ਲਾਉਣੇ ਤਾਂ ਵੀਡੀਓ ਦੇ ਵਿੱਚ ਲਵਾ ਵੀ ਲਾ ਵੀ ਸਕਦੇ ਹੋ।
ਠੀਕ ਹੈ ਜੀ।
ਹਾਂ, ਮੈਂ ਰਾਈਡਿੰਗ ਜ਼ਿਆਦਾ ਇਹਦੇ ਤੇ ਕਰਕੇ ਰਾਜੀ ਹਾਂ, ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਮੈਂ ਵੀਡੀਓ ਵਿੱਚ, ਇੱਕ ਨਰ ਦੀ ਸਵਾਰੀ ਜਿਹੜੀ ਹੈ, ਨਰ ਦੀ ਸਵਾਰੀ ਨਰ ਦੀ ਹੁੰਦੀ ਹੈ, ਠੀਕ ਹੈ।
ਇਹਦੇ ਕਰਦੇ ਹੋ। ਹੂੰ
ਹੁਣ ਘੋੜੀ ਦੀ ਸਵਾਰੀ ਠੀਕ ਹੈ, ਨਾਰਮਲ ਸਵਾਰੀ ਹੈ, ਸ਼ੌਂਕ ਨੂੰ ਰੱਖੇ ਜਾਂਦੇ ਨੇ, ਸਵਾਰੀਆਂ ਕਰੀ ਕਰਦੇ ਆ ਰਾਈਡਿੰਗ ਵਾਸਤੇ।
ਹੂੰ
ਆਪਾਂ ਇਹ ਸ਼ੌਂਕ ਨੂੰ ਰੱਖਿਆ ਹੋਇਆ, ਕੋਈ ਆਪਾਂ ਵਪਾਰ ਨਹੀਂ ਕਰਦੇ, ਸ਼ੌਂਕ ਦੇ ਤੰਦ ਨੇ, ਸ਼ੌਂਕ ਦੇ ਤੰਦ ਹੀ ਪਾਉਣੇ ਨੇ ਆਪਾਂ।
ਠੀਕ ਹੈ, ਠੀਕ ਹੈ।
ਸੇਵਾ ਕਰਨੀ, ਮਹਾਰਾਜ ਨੇ ਸੇਵਾ ਬਖਸ਼ੀ ਆ, ਇਹ ਨਹੀਂ ਪਤਾ ਕਿੰਨਾ ਟਾਈਮ ਸੇਵਾ ਬਖਸ਼ੀ, ਕਿੰਨਾ ਟਾਈਮ ਨਹੀਂ ਬਖਸ਼ੀ, ਠੀਕ ਹੈ।
ਹੂੰ
ਆਪਾਂ ਤਾਂ ਇੱਕ ਸਿਰਫ ਇਹਨਾਂ ਦੇ ਦਾਸੀ ਬਣ ਕੇ ਸੇਵਾ ਕਰੀ ਜਾਂਦੇ। ਬਾਕੀ ਜਿਵੇਂ ਆਮ ਅੱਜ ਦੀ ਘੜੀ ਲੋਕਾਂ ਨੇ ਸ਼ੌਂਕ ਬਣਾ ਲਿਆ, ਜੇ ਆਪਾਂ ਸ਼ੌਂਕ ਨੂੰ ਕਹੀਏ ਵੀ ਅਸੀਂ ਵਪਾਰ ਲਾਈਨ ਦੇ ਵਿੱਚ, ਫਿਰ ਤੁਸੀਂ ਅੱਜ ਵੀ ਫੇਲ, ਕੱਲ੍ਹ ਵੀ ਫੇਲ।
ਠੀਕ ਹੈ ਬਾਈ। ਹੂੰ ਕੱਲ ਨੂੰ ਵੀ ਫੇਲ ਹੈ ਨਾ।
ਹਾਂ
ਇਹਦਾ ਇੱਕ ਸੇਬ ਆ ਇਹਨਾਂ ਦੀ ਤਾਂ।
ਹਾਂਜੀ, ਹਾਂ ਸੇਵਾ ਕਰਦੇ ਜੀ ਆਪਾਂ ਇਹਨਾਂ ਦੀ, ਹੋਰ ਕੁਛ ਨਹੀਂ ਕਰ ਰਹੇ ਜੀ ਆਪਾਂ, ਸੇਵਾ ਦੀ ਮੁੱਲ ਆ ਜੀ।
ਠੀਕ ਹੈ।
ਬਾਕੀ ਹਾਂ ਤੁਹਾਨੂੰ ਬੱਚੇ ਵਾਲੀ ਜਿਹੜੀ ਆਪਣੀ ਦੂਜੀ ਘੋੜੀ ਉਹ ਦਿਖਾ ਦਿੰਦੇ ਆ।
ਤੇ ਆਪਾਂ ਉਹ ਉਹ ਦਿਖਾਈਏ ਬਾਈ ਘੋੜੀ ਹੁਣ, ਬੱਚੇ ਵਾਲੀ ਘੋੜੀ ਦਿਖਾਉਂਦੇ ਆ। ਆਹ ਦੇਖੋ ਬਈ, ਤੁਹਾਨੂੰ ਪਿਆਰ ਦਿਖਾਉਂਦੇ ਆ ਬਾਈ ਦਾ ਜਾਨਵਰਾਂ ਨਾਲ।
ਆਇਆ ਪੁੱਤ,
ਆਈ ਮੁੜੇ ਆਉਂਦੀ ਆ ਗੁਰਪ੍ਰੀਤ, ਬਿਨਾਂ ਲਗਾਮ ਫੜੇ ਹੈ।
ਐਂ ਮੁੜੀ ਆਉਂਦੀ ਬਾਈ ਇਹ, ਜਿਵੇਂ ਜਿੱਧਰ ਬਿਨਾਂ ਲਗਾਮ ਪਰੇ ਜਿੱਧਰ ਮੁੜੇ ਜਾਊ ਉੱਧਰ ਮੁੜੀ ਜਾਊ ਬਾਈ।
ਅੱਛਾ।
ਇਹ ਮੁਹੱਬਤ ਆ ਘੋੜੀ ਨਾਲ। ਆਇਆ ਪੁੱਤ, ਜਿਵੇਂ ਤੁਹਾਨੂੰ ਦੱਸਿਆ ਵੀ ਇਹਦੇ ਤੇ ਜਿਹੜੀ ਸਵਾਰੀ ਕਰਦੇ ਨਾ ਤਾਂ ਸਵਾਦ ਨਰ ਦਾ ਆਉਂਦਾ, ਵੀ ਜਿਵੇਂ ਘੋੜੇ ਤੇ ਬੈਠੇ ਆਪਾਂ ਨਾ ਪੁੱਤ, ਚਾਹੇ ਮੈਂ ਥੱਲੇ ਚੌਂਕੜੀ ਮਾਰ ਕੇ ਖੜਿਆ, ਜਿੰਨਾ ਟਾਈਮ ਬੈਠਾ ਰਹੂੰ ਖੜਾ ਰਹੂੰ ਉਹਨਾਂ ਟਾਈਮ ਕੋਲੇ ਖੜੀ ਰਹੂੰ, ਜਿੱਧਰ ਮੁੜ ਜਾਊ ਉੱਧਰ ਹੀ ਮੁੜ ਜਾਊਗੀ।
ਹੂੰ ਅੱਛਾ। ਹੂੰ
ਬਾਕੀ ਚਲੋ ਕਈ ਵਾਰੀ ਜਾਨਵਰ ਨੂੰ ਦੇਖ ਕੇ ਜਾਨਵਰ ਨਹੀਂ ਵੀ ਮੁੜਦਾ, ਇਹ ਨਹੀਂ ਹੈਗਾ, ਪਰ ਜਿਹੜੀ ਮੁਹੱਬਤ ਆ ਉਹ ਇਹਦੇ ਨਾਲ ਆ।
ਹੂੰ
ਚੱਲ ਪੁੱਤ ਆ ਜਾ, ਲਓ ਜੀ
ਠੀਕ ਹੈ, ਸਹੀ ਗੱਲ ਆ ਵੀ ਜਿੰਨਾ ਪਿਆਰ ਕਰੋਗੇ ਉਦੋਂ ਵੱਧ ਕਰਨਗੇ ਨਾ ਬਈ ਜਾਨਵਰ ਆਪਾਂ ਨੂੰ।
ਉਹ ਤੋਂ ਬਾਅਦ ਕਰਨਗੇ। ਚੱਲ ਪੁੱਤ ਆ ਜਾ, ਜਿਵੇਂ ਤੁਸੀਂ ਤੁਹਾਡੇ ਸਾਹਮਣੇ ਗੋਲ ਚੱਕਰ ਕੱਢੀ ਜਾਓ ਉਵੇਂ ਰਾਉਂਡ ਲਈ ਜਾਓ।
ਤੇ ਇਹ ਇਹ ਘੋੜੀ ਸੂਈ ਹੋਈ ਹੈ ਬਾਈ।
ਇਹ ਘੋੜੀ ਹੁਣੇ ਸੂਈ ਚੌਦਾਂ ਮਾਰਚ ਨੂੰ ਸੂਈ ਜੀ ਆਪਣੇ।
ਹੂੰ
ਹਾਂਜੀ,
ਇਹ ਵੀ ਮਾਰਵਾੜੀ, ਇਹਨੇ ਵੀ ਨੁੱਕਰਾ ਦਿੱਤਾ ਘੋੜਾ।
ਇਹਨੇ ਵੀ ਨੁਕਰਾ ਬਸ਼ੇਰਾ ਦਿੱਤਾ ਜੀ। ਇਹ ਬਸ਼ੇਰਾ ਹੈਗਾ ਰਾਜੇ ਭੀਟੀ ਵਾਲੇ ਕੋਲ ਬਿੱਲਾ ਘੋੜਾ ਹੁੰਦਾ ਸੀ ਉਹਦਾ।
ਹੂੰ ਹੂੰ ਇਹ ਛੋਟਾ ਹੁੰਦਾ ਡਰਦਾ ਹੈ ਨਾ ਬਾਈ।
ਛੋਟਾ ਡਰਦਾ ਵੀ ਹੈ, ਬਾਕੀ ਬੱਚਾ ਵੀ ਹੈ ਤੁਹਾਡੇ ਸਾਹਮਣੇ।
ਹੂੰ
ਹਾਂਜੀ ਹਾਂਜੀ,
ਇਹ ਕਿੰਨੇ ਦਿਨਾਂ ਦਾ ਹੋ ਗਿਆ?
ਇਹ ਅੱਜ ਹੋ ਗਏ ਜੀ, ਐ ਮੰਨ ਕੇ ਚੱਲੋ ਚੌਦਾਂ ਵੀਹ ਕੁ ਦਿਨਾਂ ਦਾ ਜੀ।
ਵੀਹ ਕੁ ਦਿਨਾਂ ਦਾ ਹੈ।
ਹਾਂ, ਵੀਹ ਇੱਕੀ ਦਿਨ ਦਾ ਹੋ ਗਿਆ ਜੀ।
ਹੂੰ
ਬਾਕੀ ਬਸ਼ੇਰੇ 'ਚ ਨਖਰਾ ਪੂਰਾ ਜੀ, ਬਹੁਤ ਟੌਪ ਦਾ ਬਸ਼ੇਰਾ ਜੀ।
ਨਖਰਾ ਨੁਖਰਾ ਬਹੁਤ, ਜਾਣੀ ਕਿ ਘੋੜਿਆਂ ਵਾਂਗੂ ਨਖਰਾ ਹੈਗਾ।
ਇਹਦੀ ਹਾਈਟ ਦਾ ਕਿਵੇਂ ਪਤਾ ਲੱਗਦਾ? ਲੱਤਾਂ ਤੋਂ ਹੀ ਪਤਾ ਲੱਗ ਜਾਂਦਾ ਵੀ ਵੀ ਹਾਈਟ ਚੱਕੂਗਾ ਇਹ।
ਲੱਤਾਂ ਤੋਂ ਵੀ ਪਤਾ ਲੱਗ ਹਟ ਪੁੱਤ ਹਾਈਟ ਚੱਕੂਗਾ। ਹਾਂਜੀ, ਬਾਕੀ ਬੱਚੇ ਦੀ ਜਿਸ ਤਰ੍ਹਾਂ ਗਰੋਥ ਹੋ ਰਹੀ ਹੈ ਜੀ, ਵੀਹ ਦਿਨਾਂ ਦਾ ਬੱਚੇ ਬਸ਼ੇਰਾ ਐਡਾ ਹੁੰਦਾ ਨਹੀਂ ਜੀ, ਇਸ ਹਿਸਾਬ ਨਾਲ ਬਸ਼ੇਰਾ ਬਹੁਤ ਟੌਪ ਦਾ ਘੋੜਾ ਬਣੂ ਕਿਸੇ ਟਾਈਮ ਜਦੋਂ ਬਣਿਆ।
ਅੱਛਾ, ਠੀਕ ਹੈ। ਇਹਦਾ ਨਾਂ ਰੱਖਤਾ ਮਹਾਰਾਜ ਇਹ, ਪਰ ਤੁਸੀਂ ਚੜਾ ਕੇ ਆਉਣਾ।
ਇਹਦਾ ਨਾਮ ਮਹਾਰਾਜ ਰੱਖਿਆ ਜੀ। ਹਾਂਜੀ, ਇਹ ਆਪਾਂ ਚੜਾ ਕੇ ਆਉਣਾ ਗੁਰੂ ਘਰ ਤੇ ਉੱਥੇ ਹੀ ਜਿਵੇਂ ਕਿ ਮੂੰਹ ਚੋਂ ਹੀ ਨਿਕਲ ਗਿਆ ਵੀ ਮਹਾਰਾਜ ਹੈ ਇਹ, ਬਾ ਬਾਬਿਆਂ ਵਾਂਗੂ ਸੇਵਾ ਕਰਦੇ ਹਾਂ ਆਪਾਂ ਤੇ ਇਹਦੀ।
ਹਾਂ ਬਸ। ਹੂੰ,
ਹਾਂ, ਬਾਕੀ ਬਸ਼ੇਰੇ ਦੇ ਗਮਚਿਆਂ ਕੋਈ ਨਾ ਪਤਾ ਓਏ।
ਠੀਕ ਆ। ਇਹ ਬਾਈ ਸੂਣ ਤੋਂ ਬਾਅਦ ਕਿੰਨੇ ਟਾਈਮ ਬਾਅਦ ਕ੍ਰੋਸ ਕ੍ਰਾਸ ਹੋ ਜਾਂਦੀ ਹੈ ਘੋੜੀ?
ਹਾਂਜੀ, ਕ੍ਰੋਸ ਗਿਆਰਾਂ ਦਿਨਾਂ ਦੇ ਇਹ ਕ੍ਰੋਸ ਹੈ ਜੀ, ਹੁਣ ਮੀਟਿੰਗ ਕਰਾ ਮੀਟ ਕਰਾਤੀ ਆਪਾਂ, ਸੂਣ ਤੋਂ ਬਾਅਦ ਗਿਆਰਾਂ ਦਿਨਾਂ ਤੇ ਕਰਾ ਦਿੱਤੀ ਜੀ।
ਅੱਛਾ, ਸੂਣ ਤੋਂ ਬਾਅਦ ਹੀ। ਹੂੰ,
ਇਹ ਗੱਬਾ ਆ ਮੰਨ ਕੇ ਚੱਲੋ, ਹੁਣ ਕ੍ਰੋਸ ਕਰਾਈ ਵੀ ਜੀ।
ਹੁਣ ਕਿਹੜੇ ਤੋਂ ਕਰਾਤੀ?
ਇਹ ਆਪਣਾ ਨਾ ਕੁਲਦੀਪ ਆ ਮੁੰਡਾ ਜੋਧਪੁਰ, ਆਪਣਾ ਜੋਧਪੁਰ ਚੀਮਾ, ਉਹਦੇ ਕੋਲ ਘੋੜਾ ਹੈਗਾ ਜੀ, ਬਹੁਤ ਟੌਪ ਦਾ ਨੁਕਰਾ, ਆਪਣੇ ਪਦਮ ਘੋੜੇ ਦਾ ਬੱਚਾ ਜੀ।
ਅੱਛਾ। ਹੂੰ, ਅੱਛਾ, ਤੁਸੀਂ ਨੁਕਰਿਆਂ ਦੀ ਕ੍ਰਾਸ ਕਰਾਈ ਜਾਂਦੇ ਹੋ ਹੁਣ।
ਹਾਂ, ਨੁਕਰਿਆਂ ਤੋਂ ਕ੍ਰੋਸ ਕਰਾਇਆ, ਨੁਕਰਿਆਂ ਦੇ ਪੂਰੀ ਚੰਗੀ ਬਰੀਡ ਹੈ ਜੀ।
ਹੂੰ
ਹਾਂਜੀ, ਬਾਕੀ ਐ ਵੀ ਬਰੀਡ ਜਿਹੜੀ ਇਹ ਬਰੀਡ ਹੈ, ਜਿਵੇਂ ਇਹਨੂੰ ਚੰਬੀਆਂ 'ਚ ਘੋੜੀਆਂ ਕਹਿ ਦਿੰਦੇ ਆਪਾਂ, ਆਪ ਇਹ ਆਪਾਂ ਨੂੰ ਨਹੀਂ ਪਤਾ ਕਿਹੜੀ ਲਾਈਨ ਦੀ ਹੈ, ਇਹਨੂੰ ਚੰਬਿਆਂ 'ਚ ਕਹਿ ਦਿੰਦੇ ਆ।
ਹੂੰ ਹੂੰ
ਇਹ ਚੰਬਿਆਂ 'ਚ ਜਿੱਦਾਂ ਪੈਰਾਂ ਦੇ ਆ ਜਾਂਦੇ ਨੇ, ਦੋ ਪੈਰ ਚਿੱਟੇ, ਮੱਥਾ ਚਿੱਟਾ, ਠੀਕ ਹੈ, ਜੇ ਚਾਹੇ ਤਿੰਨ ਪੈਰ ਚਿੱਟੇ, ਜੇ ਪੇਟ ਚਿੱਟਾ, ਤਾਂ ਤਕਰੀਬਨ ਨੁਕਰੇ ਚਾਂਸ ਇਹ ਘੋੜੀ ਨੂੰ ਜਿਹੜੇ ਘੋੜੇ ਤੋਂ ਤੁਸੀਂ ਮੇਟ ਕਰਾਓਗੇ ਉਦਾਂ ਦਾ ਬੱਚਾ ਨਿਕਲ ਜੂ।
ਉਦਾਂ ਚਾਹੇ ਦੀ ਮਾਰਵਾੜੀ ਤੋਂ ਕਰਾ ਦਿਓ, ਕਿਹੜੇ ਤੋਂ ਮਰਜ਼ੀ ਕਰਾ ਦਿਓ।
ਹਾਂਜੀ, ਪਰ ਅੱਜ ਦੀ ਜਿਹੜੀ ਲਾਈਨ ਆ, ਜਿਹੜੇ ਲੋਕ ਨੇ ਨੁਕਰੇ ਨੂੰ ਜ਼ਿਆਦਾ ਪਸੰਦ ਕਰਦੇ ਨੇ, ਬਸ ਬਹੁਤ ਘੱਟ ਜ਼ਿਆਦਾ ਲੋਕ ਨੇ ਜਿਹੜੇ ਜਾਣੀ ਕਿ ਐ ਮੰਨ ਕੇ ਚੱਲੋ ਮਾਰਵਾੜੀ ਨੂੰ ਵੀ ਪਸੰਦ ਕਰਦੇ। ਜਿਹਨੂੰ ਮਾਰਵਾੜੀ ਦਾ ਸ਼ੌਂਕ ਆ ਉਹ ਮਾਰਵਾੜੀ ਰੱਖੂ, ਜਿਹਨੂੰ ਅਬਲਖ ਘੋੜੀ ਦਾ ਅਬਲਖ ਦਾ ਆ ਉਹ ਅਬਲਖ ਰੱਖੂ।
ਜਿਹਨੂੰ ਨੁੱਕਰਿਆਂ ਦਾ ਸ਼ੌਂਕ ਆ ਅਬਲਕ ਰੱਖੂਗਾ।
ਅਬਲਖ ਘੋੜੀ ਤੁਹਾਨੂੰ ਦੱਸਦਾ ਨਹੀਂ, ਜਿਵੇਂ ਲਾਲ ਡੱਬੀ ਆ ਜਾਂਦੀ ਆ, ਮਤਲਬ ਨੁਕਰੇ 'ਚ ਡੱਬ ਡੱਬਪਨ ਵੱਧ ਹੁੰਦਾ, ਵੀ ਜਿਵੇਂ ਲਾਲ ਚ ਆ, ਜਿਵੇਂ ਇਹ ਥੋੜੀ ਲਾਲ ਗਿਜ ਮਾਰ ਰਿਹਾ, ਅੱਧੀ ਚਿੱਟੀ ਹੋਊ, ਜਿਵੇਂ ਇਹਦੀਆਂ ਲੱਤਾਂ ਚਿੱਟੀਆਂ ਨੇ ਤੇ ਅੱਧੀਆਂ ਲਾਲ ਨੇ, ਇਦਾਂ ਪਿੰਡੇ ਦੇ ਵਿੱਚ ਛੰਭ ਹੋਣਗੇ।
ਲਾਲ ਡੱਬੀ ਆ ਜਾਂਦੀ ਆ। ਹੂੰ ਹੂੰ ਲਾਲ ਸੰਭ।
ਲਾਲ ਵੀ ਡੱਬੀ ਆ ਜਾਊਗੀ, ਕਾਲੀ ਡੱਬੀ ਵੀ ਆ ਜਾਊਗੀ, ਠੀਕ ਹੈ, ਉਹਨੂੰ ਆਪਾਂ ਅਬਲਖ ਬੋਲਦੇ ਨੇ।
ਹੂੰ, ਠੀਕ ਹੈ,
ਬਹੁਤ ਜਿਹਨੂੰ ਅਬਲਖ ਦਾ ਸ਼ੌਂਕ ਪੈ ਗਿਆ ਉਹ ਅਬਲਖ ਹੀ ਰੱਖੋ, ਠੀਕ ਹੈ, ਉਹ ਹੋਰ ਨਹੀਂ ਰੱਖਦਾ।
ਠੀਕ ਹੈ ਬਈ।
ਜਿਵੇਂ ਆਪਣੇ ਕੋਲ ਆਪਾਂ ਬਰੀਡ ਤਿਆਰ ਕਰਨੀ ਹੈ ਨੁਕਰਿਆਂ ਦੀ ਵੀ, ਮਾਰਵਾੜੀ ਦੀ ਵੀ, ਜਿਵੇਂ ਆਪਣੇ ਕੋਲ ਮਾਰਵਾੜੀ ਦਾ ਬਸ਼ੇਰਾ ਆ ਗਿਆ ਜੀ ਦੁੱਲੇ ਦਾ, ਠੀਕ ਹੈ, ਮੱਝੂ ਗਲੈਨ ਦਾ ਟੌਪ ਦਾ ਬਸ਼ੇਰਾ ਹੈ ਉਹ ਆ ਗਈ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਹੁਣ ਠੀਕ ਹੈ ਨੁਕਰਿਆਂ ਦੇ ਵਿੱਚ ਸਮੁੰਦਰ ਦੀ ਲਾਈਨ ਆ ਗਈ, ਅਰਜਨ ਰੌਲੀ ਵਾਲ ਦਾ ਆ ਗਿਆ, ਠੀਕ ਹੈ, ਇਹ ਰਾਜੇ ਭੀਟੀ ਉਹਦੇ ਕੋਲ ਪ੍ਰਕਾਸ਼ ਚੰਨੂਆਂ ਦਾ ਘੋੜਾ, ਉਹਦੇ ਉਹਦੇ ਘੋੜੇ ਦੀ ਬੱਚੀ ਹੈ ਜੀ, ਠੀਕ ਹੈ, ਗੋਲਡਨ ਹੱਟ।
ਹੂੰ ਠੀਕ ਹੈ ਵੀ ਨੁਕਰਿਆਂ ਦੇ ਵਿੱਚ ਤਾਂ ਬਰੀਡ ਵਧੀਆ ਤਿਆਰ ਹੋ ਗਈ।
ਨੁਕਰਿਆਂ ਦੀ ਬਰੀਡ ਆਪਾਂ ਤਿਆਰ ਕਰ ਰਹੇ ਹਾਂ ਜ਼ਿਆਦਾ।
ਠੀਕ ਹੈ, ਤੇ ਬਾਕੀ ਵੀ ਗਿਆਰਾਂ ਦਿਨਾਂ ਬਾਅਦ ਹੀ ਕ੍ਰਾਸ ਹੋ ਜਾਂਦੀ ਹੈ।
ਹਾਂਜੀ, ਗਿਆਰਾਂ ਦਿਨਾਂ ਬਾਅਦ। ਹਾਂਜੀ, ਥੋੜੀ ਇਹ ਘੋੜੀ ਅਗਰੈਸਿਵ ਤਾਂ ਇਹ ਗਿਆਰਾਂ ਮਹੀਨੇ ਗਿਆਰਾਂ ਦਿਨ ਲੈ ਜਾਂਦੀ ਘੋੜੀ, ਠੀਕ ਹੈ, ਜਿਵੇਂ ਕੁਦਰਤ ਵੱਲੋਂ ਵਾਹਿਗੁਰੂ ਪੰਜ ਦਸ ਦਿਨ ਉੱਪਰ ਵੀ ਲੈ ਜਾਂਦੀ ਹੈ, ਕਈ ਘੋੜੀਆਂ ਜਿਵੇਂ ਪਹਿਲਾਂ ਵੀ ਸੂ ਪੈਂਦੀਆਂ ਨੇ।
ਸੂਣ ਦੀ ਕਿੰਨੇ ਟਾਈਮ ਬਾਅਦ ਆ ਬਈ ਫਿਰ ਇਹ? ਠੀਕ ਆ। ਹੂੰ ਹੂੰ
ਬਾਕੀ ਨਾਰਮਲ ਜਿਹੜੀਆਂ ਹੈਗੀਆਂ ਨੇ ਉਹ ਨਾਰਮਲ ਗਿਆਰਾਂ ਮਹੀਨੇ ਗਿਆਰਾਂ ਦਿਨ ਰਹਿ ਜਾਂਦੇ ਨਾ ਪੁੱਤ। ਇਹ ਤਾਜ਼ਾ ਸੂਈ ਹੋਣ ਕਰਕੇ ਥੋੜਾ ਜਿਹਾ ਘੋੜੀਆਂ ਤੋਂ ਅਗਰੈਸਿਵ, ਮੇਰੇ ਬੱਚੇ ਨੂੰ ਨਾ ਕੁਛ ਕਹਿਣ, ਤਾਂ ਕਰਕੇ ਥੋੜਾ ਜਿਹਾ ਅੜਚਨ ਕਰ ਰਹੀ ਹੈ ਘੋੜੀ ਨਾ ਤਾਂ।
ਠੀਕ ਹੈ। ਹਾਂ, ਉਹਨਾਂ ਕਰਕੇ ਕਰਦੇ ਆ। ਹੂੰ ਤੇ ਠੀਕ ਆ ਬਾਈ ਗੁਰਪ੍ਰੀਤ, ਬਹੁਤ ਧੰਨਵਾਦ ਜਿਹੜਾ ਟਾਈਮ ਦਿੱਤਾ ਹਨਾ।
ਕੋਈ ਨਾ
ਤੁਸੀਂ ਤਾਂ ਕੰਮ ਕਰਦੇ ਸੀ, ਨਿਭਾਉਂਦੇ ਸੀ, ਜਦ ਮੈਂ ਵਿੱਚ ਆ ਗਿਆ। ਹਜੇ ਨਿਭਾਉਣ ਵਾਲੀਆਂ ਰਹਿੰਦੀਆਂ ਨੇ ਹਨਾ ਸਾਰੀਆਂ।
ਨਾ ਨਾ ਕੋਈ ਨਾ। ਹਾਂ, ਨਵਾਉਣ ਵਾਲੇ ਬਾਹ ਬੱਚਾ ਨਵਾਇਆ ਸੀ, ਆ ਤੁਹਾਡੇ ਸਾਹਮਣੇ ਆ, ਤੁਸੀਂ ਪਹਿਲਾਂ ਵੀ ਬੱਚੇ ਦੀ ਵੀਡੀਓ ਪਾਈ ਆ।
ਹਾਂ, ਇਹ ਲਿਬੜ ਗਿਆ ਨਾ ਦੁਬਾਰੇ,
ਇਹ ਬਸ ਬੱਚਿਆਂ ਵਾਲਾ ਕੰਮ ਆ ਜੀ, ਨਵਾ ਕੇ ਹਟੇ ਸੀਗੇ ਬਸ। ਹੁਣ ਬਾਕੀ ਮੌਸਮ ਦੇ ਹਿਸਾਬ ਨਾਲ ਹੁਣ ਨਵਾਉਣੇ, ਡੇਲੀ ਨਵਾਉਣੇ ਜੀ ਘੋੜੀਆਂ।
ਡੇਲੀ ਨਹਾਉਣਾ ਪੈਂਦਾ ਨਾ।
ਮਤਲਬ ਗਰਮੀ ਆ ਜਾਂਦੀ, ਗਰਮੀ ਦੇ ਵਿੱਚ ਐ ਵੀ ਬੱਚੇ ਮੱਖੀਆਂ ਤੰਗ ਕਰਦੀਆਂ ਨੇ, ਮੱਖੀਆਂ ਕਰਕੇ ਵੀ ਨਵਾਉਣੀਆਂ ਪੈਂਦੇ ਨੇ ਜੀ।
ਬਾਕੀ ਹੁਣ ਤਾਂ ਮੱਖੀਆਂ ਮੁੱਖੀਆਂ ਤੰਗ ਕਰਦੇ ਹੋਣਗੇ ਨਾ ਬਈ ਹਜੇ। ਹੂੰ ਤੇ ਠੀਕ ਆ ਬਾਈ ਗੁਰਪ੍ਰੀਤ, ਧੰਨਵਾਦ ਬਾਈ।
ਓਕੇ ਵੀਰੇ, ਧੰਨਵਾਦ ਜੀ ਤੁਹਾਡਾ ਫਾਰਮ ਤੇ ਆਉਣ ਲਈ।